ਲੋਕਾਂ ਦੇ ਵਿੱਚ ਇੰਨਾ ਬੁਰਾ ਹਾਲ ਆ, ਪਿੰਡਾਂ 'ਚ ਗਏ ਆ, ਘੱਟੋ ਘੱਟ ਅੱਸੀ ਪਰਸੈਂਟ ਲੋਕਾਂ ਨੂੰ ਕਾਲਾ ਪੀਲੀਆ ਤੇ ਕੈਂਸਰ ਹੋ ਚੁੱਕਿਆ। ਪਰ ਇੱਥੇ ਡਰਾਮੇ ਕਰ ਰਿਹਾ ਇੱਥੋਂ ਦਾ ਐਮਐਲਏ ਗੋਗੀ, ਇੱਕ ਨੀਂਹ ਪੱਥਰ ਪੱਟ ਕੇ। ਨੀਂਹ ਪੱਥਰ ਪੱਟਣ ਨਾਲ ਗੱਲ ਨਹੀਂ ਬਣਨੀ, ਪੱਟਣੀਆਂ ਪਾਈਪਾਂ ਪੱਟੋ ਜਿਹੜੀਆਂ ਬੁੱਢੇ ਦਰਿਆ 'ਚ ਪੈਂਦੀਆਂ ਨਾ, ਸਤਲੁਜ 'ਚ ਪੈਂਦੀਆਂ। ਕਰਨੀਆਂ ਫੈਕਟਰੀਆਂ ਬੰਦ ਕਰੋ, ਡੈਰੀਆਂ ਬੰਦ ਕਰੋ, ਉਹ ਸੀਵਰੇਜ ਦਾ ਪਾਣੀ, ਜ਼ਹਿਰ ਪਾਣੀ ਬੰਦ ਕਰੋ। ਆਹ ਡਰਾਮੇ ਨਹੀਂ ਵੀ ਅਸੀਂ ਨੀਂਹ ਪੱਥਰ ਪੱਟਤਾ ਜੀ। ਇਹ ਉਹ ਮੁੱਖ ਮੰਤਰੀ ਧਰਾਂਗ ਵਾਲੇ ਪਿੰਡ ਗਿਆ ਸੀ ਮਲੋਟ ਦੇ ਕੋਲੇ, ਜਿੱਥੇ ਕਹਿੰਦਾ ਸੀ ਆਹ ਦੇਖੋ ਲੋਕ ਜ਼ਹਿਰ ਨਾਲ ਮਰ ਰਹੇ ਆ। ਇਹ ਉਹ ਮੁੱਖ ਮੰਤਰੀ ਜਿਹੜਾ ਕਹਿੰਦਾ ਸੀਗਾ ਫੈਕਟਰੀਆਂ ਥੱਲੇ ਜ਼ਹਿਰਾਂ ਪਾਉਂਦੀਆਂ ਨੇ। ਅੱਜ ਕੀ ਗੱਲ, ਮੋਟਾ ਚੜਾਵਾ ਚੜ ਗਿਆ ਕਿ ਦਿੱਲੀ ਤੋਂ ਕੋਈ ਫੋਨ ਆ ਗਿਆ, ਅੱਖਾਂ ਮੀਚ ਲੀਆਂ? ਕੋਈ ਗੱਲ ਨਹੀਂ ਭਗਵੰਤ ਸਿਆਂ, ਇੰਨਾ ਡਰ, ਇੰਨਾ ਖੌਫ ਪਹਿਲੀ ਵਾਰੀ ਹੋਇਆ ਇਤਿਹਾਸ ਦੇ ਵਿੱਚ ਕਿ ਇੱਕ ਮੁੱਖ ਮੰਤਰੀ ਬੁਲਟ ਪ੍ਰੂਫ ਸ਼ੀਸ਼ੇ ਦੇ ਵਿੱਚ ਪੰਦਰਾਂ ਅਗਸਤ ਨੂੰ ਭਾਸ਼ਣ ਦੇ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਾਣੀ ਕਾਲੇ ਪਾਣੀ ਦਾ ਮੋਰਚਾ ਤੇ ਅਸੀਂ ਆਏ ਆ। ਅਸੀਂ ਤਾਂ ਲੋਕਾਂ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਆ ਵੀ ਮੂੰਹ ਚੋਂ ਬੱਬਲ ਗਮ ਕੱਢ ਕੇ ਹੁਣ ਬੋਲੋ, ਕਿਉਂਕਿ ਆਪਾਂ ਨੂੰ ਮਰਨਾ ਹੀ ਪੈਣਾ ਮਗਰਾ। ਜਾਂ ਤਾਂ ਆਪਾਂ ਹਸਪਤਾਲਾਂ ਵਿੱਚ ਤੜਪ ਤੜਪ ਕੇ ਮਰੀਏ ਕਰਾ, ਹਸਪਤਾਲਾਂ ਵਿੱਚ ਕੈਂਸਰ ਦੀ ਬਿਮਾਰੀਆਂ ਪੈਦਾ ਹੋ ਰਹੀਆਂ ਨੇ ਕਰਾ। ਬਠਿੰਡੇ ਦੇ ਵਿੱਚ ਕੈਂਸਰ ਹਸਪਤਾਲ ਵਿੱਚ ਪੰਜ ਸਾਲਾਂ ਦੇ ਨੌਜਵਾਨ ਵੀ ਜਿਹੜੇ ਬੱਚੇ ਹੈਗੇ ਆ, ਉਹਨਾਂ ਨੂੰ ਵੀ ਕੈਂਸਰ ਦੀ ਬਿਮਾਰੀਆਂ ਆ ਚੁੱਕੀਆਂ ਨੇ ਕਰਾ। ਜਾਂ ਫਿਰ ਆਪਾਂ ਬੋਲ ਕੇ ਮਰੀਏ ਕਰਾ। ਹੁਣ ਫੈਸਲਾ ਤੁਹਾਡੇ ਹੱਥਾਂ। ਪਿੱਛੇ ਜੇ ਮੈਂ ਕੱਲ੍ਹ ਦੀ ਖਬਰਾਂ ਦੇਖ ਰਿਹਾ ਸੀਗਾ, ਵਿਧਾਇਕ ਗੋਗੀ ਜੀ ਨੇ ਨੀਂਹ ਪੱਥਰ ਭੰਨਿਆ ਵਾ। ਉਹਨੇ ਦੱਸਤਾ ਵੀ ਅਸੀਂ ਬੁੱਢਾ ਨਾਲਾ ਸਾਫ਼ ਨਹੀਂ ਕਰਨਾ। ਵੀ ਨੀਂਹ ਪੱਥਰ ਤੁਸੀਂ ਲਾਇਆ ਕਿਉਂ ਸੀਗਾ ਕਰਾ, ਜੇ ਭੰਨਣਾ ਸੀਗਾ? ਮੈਂ ਤਾਂ ਗੋਗੀ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਤੁਸੀਂ ਅਸਤੀਫਾ ਦਿਓ ਗੁੱਸੇ 'ਚ ਆ ਕੇ, ਅਸੀਂ ਤੁਹਾਡੇ ਨਾਲ ਆ। ਜੇ ਸਪੀਕਰ ਸਾਹਿਬ ਮਨਜ਼ੂਰ ਨਹੀਂ ਕਰਾਉਣਗੇ, ਮੈਂ ਮਨਜ਼ੂਰ ਕਰਵਾ ਦੂੰਗਾ ਤੁਹਾਡਾ ਅਸਤੀਫਾ। ਯਾਨੀ ਕਹਿੰਦਾ ਉਹ ਗਲੀਸ ਬਾਈ ਮੈਂ ਬਾਲੀ ਲਾ ਬੈਠਾ, ਉਹਦਾ ਰੇਲ ਮੰਤਰੀ ਬਣ ਗਿਆ ਰਾਜ ਸਭਾ, ਯਾਨੀ ਮੇਰਾ ਗਲੀਸ ਕੰਮ ਕਰ ਗਿਆ। ਚਾਰਜ ਮੈਂ ਕੀਤਾ ਸੀਗਾ ਬੁੱਢੇ ਨਾਲੇ ਵਾਸਤੇ, ਉਹ ਪੈ ਗਿਆ ਕੁਰਸੀ ਨੂੰ ਕਰਾ, ਕੁਰਸੀ ਬਣੀ ਚਾਰਜ ਹੋ ਗਿਆ ਮੇਰਾ ਭਰਾ ਰਣਦੀਪ।
ਲੁਧਿਆਣਾ ਤੋਂ ਲੈ ਕੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੇ ਰਾਜਸਥਾਨ ਵਿੱਚ ਕੈਂਸਰ ਸਣੇ ਗੰਭੀਰ ਬਿਮਾਰੀਆਂ ਦਾ ਕਾਰਨ ਬਣੇ ਬੁੱਢੇ ਨਾਲੇ ਨੂੰ ਸਾਫ਼ ਕਰਨ ਦੀ ਮੰਗ ਕਰਦੇ ਹੋਏ ਕਾਲੇ ਪਾਣੀ ਦਾ ਮੋਰਚੇ ਦੇ ਬੈਨਰ ਹੇਠ ਸਮਾਜ ਸੇਵੀ ਅਤੇ ਕਿਸਾਨ ਜਥੇਬੰਦੀਆਂ ਵੱਲੋਂ ਲੁਧਿਆਣਾ ਫਿਰੋਜ਼ਪੁਰ ਰੋਡ ਸਥਿਤ ਵੇਰਕਾ ਮਿਲਕ ਪਲਾਂਟ ਤੋਂ ਲੈ ਕੇ ਸਥਾਨਕ ਭਾਈਵਾਲਾ ਚੌਂਕ ਤੱਕ ਇੱਕ ਰੋਸ ਮਾਰਚ ਕੱਢਿਆ ਗਿਆ, ਜਿਨ੍ਹਾਂ ਨੇ ਇਸ ਤੋਂ ਪਹਿਲਾਂ ਇੱਕ ਰੋਸ ਧਰਨਾ ਵੀ ਲਗਾਇਆ, ਜਿਸ ਨੂੰ ਵੱਖ-ਵੱਖ ਖੇਤਰ ਨਾਲ ਸੰਬੰਧੀ ਲੋਕਾਂ ਨੇ ਸੰਬੋਧਨ ਕੀਤਾ। ਸਮਾਜ ਸੇਵੀਆਂ ਵੱਲੋਂ ਬੁੱਢੇ ਨਾਲੇ ਦੀ ਸਫਾਈ ਲਈ ਸਰਕਾਰ ਵੱਲੋਂ ਲੋੜੀਂਦੇ ਕਦਮ ਨਾ ਚੁੱਕਣ ਤੇ ਪੰਦਰਾਂ ਸਤੰਬਰ ਨੂੰ ਨਾਲੇ ਵਿੱਚ ਮਿੱਟੀ ਪਾ ਕੇ ਉਸ ਨੂੰ ਬੰਦ ਕਰਨ ਦਾ ਐਲਾਨ ਕੀਤਾ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਅਲੱਗ-ਅਲੱਗ ਜਥੇਬੰਦੀਆਂ ਅਤੇ ਸਮਾਜ ਸੇਵੀਆਂ ਵੱਲੋਂ ਹੋਰ ਕੀ ਕਿਹਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਾਣੀ ਕਾਲੇ ਪਾਣੀ ਦਾ ਮੋਰਚਾ ਤੇ ਅਸੀਂ ਆਏ ਆ। ਅਸੀਂ ਤਾਂ ਲੋਕਾਂ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਆ ਵੀ ਮੂੰਹ ਚੋਂ ਬੱਬਲ ਗਮ ਕੱਢ ਕੇ ਹੁਣ ਬੋਲੋ, ਕਿਉਂਕਿ ਆਪਾਂ ਨੂੰ ਮਰਨਾ ਹੀ ਪੈਣਾ ਮਗਰਾ। ਜਾਂ ਤਾਂ ਆਪਾਂ ਹਸਪਤਾਲਾਂ ਵਿੱਚ ਤੜਪ ਤੜਪ ਕੇ ਮਰੀਏ ਕਰਾ, ਹਸਪਤਾਲਾਂ ਵਿੱਚ ਕੈਂਸਰ ਦੀ ਬਿਮਾਰੀਆਂ ਪੈਦਾ ਹੋ ਰਹੀਆਂ ਨੇ ਕਰਾ। ਬਠਿੰਡੇ ਦੇ ਵਿੱਚ ਕੈਂਸਰ ਹਸਪਤਾਲ ਵਿੱਚ ਪੰਜ ਸਾਲਾਂ ਦੇ ਨੌਜਵਾਨ ਵੀ ਜਿਹੜੇ ਬੱਚੇ ਹੈਗੇ ਆ, ਉਹਨਾਂ ਨੂੰ ਵੀ ਕੈਂਸਰ ਦੀ ਬਿਮਾਰੀਆਂ ਆ ਚੁੱਕੀਆਂ ਨੇ ਕਰਾ। ਜਾਂ ਫਿਰ ਆਪਾਂ ਬੋਲ ਕੇ ਮਰੀਏ ਕਰਾ। ਹੁਣ ਫੈਸਲਾ ਤੁਹਾਡੇ ਹੱਥਾਂ, ਸਾਨੂੰ ਬੋਲਣਾ ਪੈਣਾ ਵਾ। ਲੋਕੀ ਐਮ ਐਲ ਏ ਬਣ ਗਏ, ਲੋਕੀ ਐਮ ਪੀ ਬਣ ਗਏ, ਲੋਕੀ ਮੁੱਖ ਮੰਤਰੀ ਬਣ ਗਏ ਬੁੱਢੇ ਨਾਲੇ ਤੇ ਸਿਆਸਤ ਕਰ ਕਰਕੇ ਕਰਾ, ਪਰ ਸਾਰਾ ਸਿਸਟਮ ਹਿੱਲਿਆ ਪਿਆ ਵਾ। ਕਿ ਯਾਨੀ ਕਹਿਣ ਦਾ ਭਾਵ, ਹੁਣ ਪਿੱਛੇ ਜੇ ਮੈਂ ਕੱਲ੍ਹ ਦੀ ਖਬਰਾਂ ਦੇਖ ਰਿਹਾ ਸੀਗਾ, ਵਿਧਾਇਕ ਗੋਗੀ ਜੀ ਨੇ ਨੀਂਹ ਪੱਥਰ ਭੰਨਿਆ ਵਾ। ਉਹਨੇ ਦੱਸਤਾ ਵੀ ਅਸੀਂ ਬੁੱਢਾ ਨਾਲਾ ਸਾਫ਼ ਨਹੀਂ ਕਰਨਾ। ਵੀ ਨੀਂਹ ਪੱਥਰ ਤੁਸੀਂ ਲਾਇਆ ਕਿਉਂ ਸੀਗਾ ਕਰਾ, ਜੇ ਭੰਨਣਾ ਸੀਗਾ ਤੁਸੀਂ? ਆਹੀ ਜਿਹੜੇ ਉੱਥੇ ਪਾਣੀ ਪਾਉਂਦੇ ਨੇ ਕਰਾ, ਬੁੱਢੇ ਨਾਲੇ ਵਿੱਚ ਗੰਦਾ ਨਾਲੇ ਪਾਣੀ ਪਾਉਂਦੇ ਆ, ਉਹਨਾਂ ਦੀ ਲੱਤਾਂ ਭੰਨਦੇ। ਟੀਟੂ ਬਾਣੇ ਤੁਹਾਡੇ ਨਾਲ ਖੜਦਾ ਜਿਹੜੇ ਉਸ ਪਾਣੀ ਪਾਉਂਦੇ ਆ। ਪਰ ਸਾਡੇ ਜਿਹੜੇ ਲੋਕ ਹੈਗੇ ਆ, ਉਹ ਸਿਆਸਤ ਕਰਦੇ ਆ। ਮੈਂ ਤਾਂ ਗੋਗੀ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਤੁਸੀਂ ਅਸਤੀਫਾ ਦਿਓ ਗੁੱਸੇ 'ਚ ਆ ਕੇ, ਅਸੀਂ ਤੁਹਾਡੇ ਨਾਲ ਆ। ਜੇ ਸਪੀਕਰ ਸਾਹਿਬ ਮਨਜ਼ੂਰ ਨਹੀਂ ਕਰਾਉਣਗੇ, ਮੈਂ ਮਨਜ਼ੂਰ ਕਰਵਾ ਦੂੰਗਾ ਤੁਹਾਡਾ ਅਸਤੀਫਾ, ਯਾਨੀ ਕਹਿੰਦਾ ਵਾ।
ਗੋਗੀ ਸਾਹਿਬ ਕਹਿੰਦੇ ਨੇ ਕਿ ਭਾਈ ਅਫਸਰ ਕੰਮ ਹੀ ਨਹੀਂ ਕਰਦੇ, ਕਹਿੰਦੇ ਬੜਾ ਦੁਖੀ ਆ ਕਹਿੰਦੇ।
ਆਹੋ ਜੀ, ਸਾਰਾ ਕੰਮ ਤੁਸੀਂ ਅਫਸਰਾਂ ਦੇ ਛੱਡ ਦਿਓ ਕਰਾ। ਇੱਕ ਵਾਰੀ ਤੁਸੀਂ ਖੁੱਲ੍ਹ ਦਿਓ ਕਰਾ ਡੀਸੀ ਮੈਡਮ ਨੂੰ ਕਰਾ, ਦੇਖੀ ਕਿ ਵੱਟ ਕੱਢਦੇ ਨੇ ਉਹਨੇ ਕਰਾ, ਯਾਨੀ ਕਿ
ਸਰਕਾਰ ਇਹਨਾਂ ਦੀ ਹੈ ਜੀ, ਇਹਨਾਂ ਦੀ।
ਆਹੋ ਜੀ, ਇਹਨਾਂ ਦੇ ਕੰਮ ਆ ਜੀ, ਬਾਕੀ ਸਾਰੇ ਕੰਮ ਹੁਣ ਹੁੰਦੇ ਆ। ਗੁੰਡਾਗਰਦੀ ਕਰਾਉਣੀ ਹੋਵੇ ਆ, ਪੁਲਿਸ ਵਾਲੇ ਤੋਂ ਕਰਾ ਲੈਂਦੇ ਆ, ਲੇਕਿਨ ਸਹੀ ਕੰਮ ਕਿਉਂ ਨਹੀਂ ਕਰਦੇ ਆ?
ਕੀ ਲੱਗਦਾ ਅੱਜ ਮੋਰਚਾ ਸ਼ੁਰੂ ਹੋ ਰਿਹਾ, ਕੱਲ ਇਹਨਾਂ ਨੇ ਪੱਥਰ ਤੋੜਤਾ, ਕੀ ਲੱਗਦਾ ਇੱਕ ਦਿਨ ਪਹਿਲਾਂ?
ਦੇਖੋ ਜੀ, ਮੈਨੂੰ ਪੱਤਰਕਾਰ ਵੀਰ ਕਹਿੰਦੇ ਹੁੰਦੇ ਸੀਗੇ, ਕਹਿੰਦੇ ਵੀ ਚਿੜੀਆਂ ਬੁੱਢੇ ਨਾਲੇ ਤੇ ਲੜ ਰਹੀਆਂ ਨੇ ਰਾ, ਤੇ ਵੀ ਚਿੜੀਆਂ ਅੱਜ ਦੇਖੋ ਕਾਫਲਾ ਵੱਡਾ ਬਣੀ ਜਾਂਦਾ ਦਿਨੋਂ ਦਿਨ, ਕਿਉਂਕਿ ਟੀਟੂ ਬਾਣੇ ਨੇ ਬੜੇ ਪਾਪੜ ਵੇਲੇ ਆ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਪੂਰਾ, ਤੁਸੀਂ ਜਾਣਦੇ ਹੋ ਪਾਪੜ ਵੇਲੇ ਆ। ਹੁਣ ਰਾਸ ਆ ਗਿਆ, ਹੁਣ ਲੱਖਾ ਸਿਧਾਣਾ ਵਰਗੇ ਸ਼ੇਰ ਵੀ ਬੰਦੇ ਚਿੜੀਆਂ ਦੇ ਨਾਲ ਹੋ ਗਏ। ਯਾਨੀ ਕਹਿਣ ਦਾ ਭਾਵ ਅਸੀਂ ਅੱਜ ਬੇਨਤੀ ਕਰਦੇ ਹਾਂ, ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਬਈ ਮੈਂ ਲੱਖੇ ਸਿਧਾਣਾ ਨੂੰ ਵੀਰ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਲੱਖੇ ਵੀਰ ਹੁਣ ਭੱਜੀ ਨਾ ਕਰਾ। ਆਪਾਂ ਇੱਕ ਤਰੀਕ ਨੂੰ ਮਿੱਟੀ ਪਾ ਕੇ ਬੁੱਢਾ ਨਾਲਾ ਬੰਦ ਕਰਨਾ ਵਾ, ਮੂਹਰੇ ਲੱਗੂਗਾ ਟੀਟੂ ਬਾਣੀਆਂ ਵਾ, ਆ ਥਾਪੀ ਮਾਰਦਾ ਵਾ ਕਰਾ ਟੀਟੂ ਬਾਣੀਆਂ, ਕਿਉਂਕਿ ਅਸੀਂ ਪੰਜਾਬ ਨੂੰ ਬਚਾਉਣਾ ਵਾ, ਅਸੀਂ ਪੰਜਾਬ ਨੂੰ ਆਪਣੇ ਬੱਚਿਆਂ ਨੂੰ ਕੈਂਸਰ ਤੋਂ ਬਚਾਉਣਾ ਵਾ। ਪਿੱਛੇ ਨਾ ਹਟੀ ਕਰਾ, ਸਭ ਤੋਂ ਪਹਿਲਾਂ ਟਰਾਲੀ ਮੈਂ ਹੀ ਸਿੱਟੂਗਾ ਉਹਦੇ ਵਿੱਚ ਕਰਾ, ਪਿੱਛੇ ਨਾ ਹਟੀ ਹੁਣ ਕਰਾ। ਹੁਣ ਮੈਂ ਯਾਨੀ ਸੌਣ ਨਹੀਂ ਦਿੰਦਾ ਇਹਨਾਂ ਨੂੰ ਕਰਾ ਇਹਨਾਂ ਨੂੰ। ਇੱਕ ਦੇਖੋ ਜੀ, ਲੋਕੀ ਐਮ ਐਲ ਏ ਬਣ ਗਏ, ਲੋਕੀ ਐਮ ਪੀ ਬਣ ਗਏ, ਵਾਅਦੇ ਕੀਤੇ ਸੀ ਉਹਨਾਂ ਨੇ ਵੀ ਅਸੀਂ ਬੁੱਢਾ ਨਾਲਾ ਸਾਫ਼ ਕਰਾਂਗੇ। ਰਵਨੀਤ ਬਿੱਟੂ ਜੀ ਕਿੱਥੇ ਅੱਜ? ਉਹ ਕੁਰਸੀ ਦੇ ਲਾਲਚ ਵਿੱਚ ਪਏ ਹੋਏ ਆ। ਰਾਜਸਥਾਨ ਦੀ ਕਹਿੰਦਾ ਟਿਕਟ ਮਿਲ ਗਈ ਆ, ਰਾਜ ਸਭਾ ਦੇ ਵਿੱਚ ਜਾਵਾਂਗੇ। ਉਹ ਰਾਜ ਸਭਾ ਦੇ ਵਿੱਚ ਚਲੇ ਜਾਓ ਜਾਂ ਰੇਲ ਮੰਤਰੀ ਬਣ ਜਾਓ, ਕੰਮ ਤਾਂ ਤੁਸੀਂ ਕੀਤੇ ਨਹੀਂ ਸੀਗਾ। ਮੈਂ ਤਾਂ ਮੇਰਾ ਵੱਡਾ ਭਰਾ ਵਾ, ਉਹਨੂੰ ਮੈਂ ਚਾਰ ਜਿੰਨਾ ਕੀਤਾ, ਉਹਦੇ ਮੈਂ ਗਲੀਸ਼ ਵੀ ਲਾਇਆ ਸੀਗਾ, ਉਹ ਗਲੀਸ਼ ਲਾਇਆ ਕੰਮ ਆ ਗਿਆ, ਯਾਨੀ ਕਹਿੰਦਾ ਉਹ ਰੇਲ ਮੰਤਰੀ ਬਣ ਗਿਆ, ਪਰ ਲੋਕਾਂ ਵਾਸਤੇ ਕੋਈ ਨਹੀਂ ਬੋਲਦਾ ਜੀ ਇੱਥੇ। ਇੱਥੇ ਸਭ ਸੁੱਤੇ ਪਏ ਆ ਵੀ। ਮੈਂ ਤਾਂ ਰਵਨੀਤ ਬਿੱਟੂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਹੁਣ ਤਾਂ ਆ ਜਾ, ਪਾਵਰ ਤੇਰੇ ਕੋਲ, ਕੇਂਦਰ 'ਚ ਵੀ ਤੂੰ ਆ, ਲੇਕਿਨ ਭਾਈ ਨਹੀਂ, ਲੋਕਾਂ ਵਾਸਤੇ ਲੜਦੇ।
ਵੈਸੇ ਰਾਜ
ਉਹ ਗਲੀਸ ਬਾਈ ਮੈਂ ਬਾਲੀ ਲਾ ਬੈਠਾ, ਉਹਦਾ ਰੇਲ ਮੰਤਰੀ ਬਣ ਗਿਆ ਰਾਜ ਸਭਾ, ਯਾਨੀ ਮੇਰਾ ਗਲੀਸ ਕੰਮ ਕਰ ਗਿਆ। ਚਾਰਜ ਮੈਂ ਕੀਤਾ ਸੀਗਾ ਬੁੱਢੇ ਨਾਲੇ ਵਾਸਤੇ, ਉਹ ਪੈ ਗਿਆ ਕੁਰਸੀ ਨੂੰ ਕਰਾ, ਕੁਰਸੀ ਬਣੀ ਚਾਰਜ ਹੋ ਗਿਆ ਮੇਰਾ ਭਰਾ ਰਣਦੀਪ।
ਹੁਣ ਉਹ ਰਾਜ ਸਭਾ ਦਾ ਮੈਂਬਰ ਬਣਨ ਜਾ ਰਿਹਾ ਤੇ ਗੰਦੇ ਨਾਲਾ ਦਾ ਪਾਣੀ ਰਾਜਸਥਾਨ ਨੂੰ ਹੀ ਜਾਂਦਾ।
ਦੇਖੋ ਜੀ, ਅੱਜ ਤਾਂ ਮੁਬਾਰਕਾਂ ਦਿੰਦੇ ਆ ਵੀ ਰਾਜ ਸਭਾ ਮੈਂਬਰ ਬਣ ਗਿਆ ਵਾ। ਅੱਜ ਤਾਂ ਹੁਣ ਬੇਨਤੀ ਕਰਦੇ ਵੀ ਕੰਮ ਕਰ ਤੂੰ ਭਰਾ, ਕੰਮ ਕਰ।
ਪਰ ਇਹ ਪਾਣੀ ਤਾਂ ਰਾਜਸਥਾਨ ਨੂੰ ਵੀ ਜਾਂਦਾ ਗੰਦੇ ਨਾਲੇ ਦਾ।
ਕੋਈ ਗੱਲ ਨਹੀਂ ਬਾਈ ਜੀ, ਅਸੀਂ ਕਹਿੰਦੇ ਰਾਜਸਥਾਨ ਵਾਲੇ ਵੀ ਸਾਡੇ ਭਰਾ ਵਾ, ਉਹ ਵੀ ਵਧੀਆ ਪਾਣੀ ਪੀਣ, ਬੰਦ ਬੰਦ ਕਰਨਾ ਚਾਹੀਦਾ।
ਮੋਰਚਾ ਲੱਗਿਆ ਜੀ, ਬਹੁਤ ਹੀ ਇੱਕ ਪਵਿੱਤਰ ਕੰਮ ਹੈ। ਜਿਵੇਂ ਪਾਣੀ ਨਿਰਮਲ ਪਾਣੀ ਪਵਿੱਤਰ ਰੱਖਣਾ ਹੁੰਦਾ, ਕੰਮ ਵੀ ਉਵੇਂ ਹੀ ਪਵਿੱਤਰ ਹੈ, ਕਿਉਂਕਿ ਪੰਜਾਬ ਦੇ ਅੰਦਰ ਪਾਣੀਆਂ ਦਾ ਮਸਲਾ ਕਾਫੀ ਭਖ ਰਿਹਾ ਹੈ। ਪਾਣੀਆਂ ਦਾ ਮਸਲਾ ਭਖ ਰਿਹਾ ਮਤਲਬ ਪਾਣੀ ਪਾਣੀ ਲੋਕਾਂ ਨੂੰ ਪੀਣ ਲਈ ਮਿਲੇ, ਖੇਤਾਂ ਨੂੰ ਮਿਲੇ, ਸਾਫ਼ ਸੁਥਰਾ ਪਾਣੀ ਮਿਲੇ, ਪਾਣੀ ਦਾ ਪਾਣੀ ਦੇ ਵਿੱਚ ਪੋਲਿਊਸ਼ਨ ਨਾ ਹੋਵੇ, ਪਾਣੀ ਗੰਧਲਾ ਨਾ ਹੋਵੇ। ਇਹ ਮੁੱਦਿਆਂ ਨੂੰ ਲੈ ਕੇ ਪੰਜਾਬ ਦੇ ਲੋਕ ਕਾਫੀ ਸਮੇਂ ਤੋਂ ਆਵਾਜ਼ ਉਠਾ ਰਹੇ ਨੇ। ਅੱਜ ਪੰਜਾਬ ਐਕਸ਼ਨ ਕਮੇਟੀ ਨੇ ਤੇ ਹੋਰ ਜਥੇਬੰਦੀਆਂ ਨੇ ਮਿਲ ਕੇ ਲੁਧਿਆਣੇ ਦਾ ਬੜਾ ਮਸ਼ਹੂਰ, ਕਹਿ ਲਓ ਨੈਗੇਟਿਵਲੀ ਮਸ਼ਹੂਰ ਬੁੱਢੇ ਨਾਲੇ ਦਾ ਜਿਹੜਾ ਮੁੱਦਾ ਹੈ, ਉਹਨੂੰ ਲੈ ਕੇ ਅੱਜ ਇੱਥੇ ਪ੍ਰੋਗਰਾਮ ਰੱਖਿਆ ਹੈ। ਸਾਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਵੀ ਆਇਓ। ਮੈਂ ਆਪਣੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਇੱਥੇ ਸਪੋਰਟ ਤੇ ਆਇਆ, ਕਿਉਂਕਿ ਚੌਂਤੀ ਪੈਂਤੀ ਕਿਲੋਮੀਟਰ ਦਾ ਸਾਰਾ ਇਹ ਬਲਕਿ ਹੈ ਫਲੋ ਕਰਦਾ ਹੈ। ਇਹਦੇ ਵਿੱਚ ਲੁਧਿਆਣੇ ਦੀਆਂ ਬਹੁਤੀਆਂ ਜਿਹੜੀਆਂ ਫੈਕਟਰੀਆਂ ਨੇ, ਕੋਈ ਚਾਹੇ ਕੈਮੀਕਲਸ ਪਾਉਂਦੀਆਂ ਨੇ, ਵੇਸਟ ਪ੍ਰੋਡਕਟ ਪਾਉਂਦੀਆਂ ਨੇ, ਉਹਦੇ ਨਾਲ ਇਹਦੀ ਪੋਲਿਊਸ਼ਨ ਹੋ ਜਾਂਦੀ ਹੈ, ਪਾਣੀ ਗੰਧਲਾ ਹੋ ਜਾਂਦਾ ਹੈ ਐਂਡ ਅਲਟੀਮੇਟਲੀ ਇਹ ਪਾਣੀ ਸਤਲੁਜ 'ਚ ਜਾ ਕੇ ਪੈ ਜਾਂਦਾ ਥੋੜਾ ਅੱਗੇ ਜਾ ਕੇ। ਸੋ ਕਹਿ ਲਓ ਕਿ ਸਤਲੁਜ ਦਾ ਪਾਣੀ ਜਿਹੜਾ ਉਸ ਤੋਂ ਅੱਗੇ ਜਾਂਦਾ, ਚਾਹੇ ਉਹ ਪੰਜਾਬ 'ਚ, ਚਾਹੇ ਹਰਿਆਣੇ 'ਚ, ਚਾਹੇ ਉਹ ਰਾਜਸਥਾਨ 'ਚ, ਉੱਥੇ ਸਮੱਸਿਆ ਕ੍ਰੀਏਟ ਕਰਦਾ ਖੇਤਾਂ ਲਈ ਵੀ ਤੇ ਪੀਣ ਲਈ ਵੀ। ਸੋ ਅੱਜ ਲੁਧਿਆਣੇ ਦਾ ਇਹ ਭਖਦਾ ਮਸਲਾ, ਜਿਹਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਤੇ ਮੀਡੀਆ ਵਾਲੇ ਸਾਥੀ ਬੜੇ ਜ਼ੋਰ ਸ਼ੋਰ ਨਾਲ ਤੁਸੀਂ ਇੱਥੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਪੰਜਾਬ ਦੇ ਪਾਣੀਆਂ ਦੇ ਮਸਲੇ ਨੂੰ ਸੁਲਝਾਉਣ ਲਈ ਜਾਂ ਲੋਕਾਂ ਦੇ, ਕਿਉਂਕਿ ਮੈਂ ਕਿਸਾਨ ਲੀਡਰ ਹੀ ਨਹੀਂ, ਮੈਂ ਇੱਕ ਡਾਕਟਰ ਵੀ ਹਾਂ, ਮੈਨੂੰ ਪਤਾ ਕਿ ਪਾਣੀ ਦਾ ਗੰਧਲਾ ਪਾਣੀ ਹੈ ਜਿਹੜਾ ਕਿਵੇਂ ਕੈਂਸਰ ਪੈਦਾ ਕਰਦਾ, ਕਿਵੇਂ ਪਾਣੀ ਪੋਲਿਊਟਡ ਹੋਵੇ ਕਿਵੇਂ ਇਨਫੈਕਟਿਵ ਹੈਪਾਟਾਈਟਿਸ ਪੈਦਾ ਕਰਦਾ, ਕਿਵੇਂ ਉਹ ਬਹੁਤ ਸਾਰੀਆਂ ਗੈਸਟ੍ਰੋਐਂਟਰਾਈਟਿਸ ਦੀਆਂ ਬਿਮਾਰੀਆਂ ਲੈ ਕੇ ਆਉਂਦਾ। ਸੋ ਇਸ ਕਰਕੇ ਪਾਣੀ ਦਾ ਸਾਫ਼ ਸੁਥਰਾ ਹੋਣਾ ਬਹੁਤ ਜ਼ਰੂਰੀ ਹੈ ਔਰ ਬੁੱਢੇ ਨਾਲੇ ਦੇ ਪਵਿੱਤਰ ਪਾਣੀ ਲਈ ਜੋ ਵੀ ਕੋਸ਼ਿਸ਼ ਹੋ ਸਕਦੀ ਹੈ ਉਹਦੇ 'ਚ ਅਸੀਂ ਜ਼ਰੂਰ ਕਰਾਂਗੇ।
ਐਮਐਲਏ ਗੋਗੀ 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 ਨੇ ਕੱਲ ਤੋੜਤਾ ਹੈਗਾ ਨੀਂਹ ਪੱਥਰ, ਉਹ ਕਹਿੰਦੇ ਕੰਮ।
ਆ ਮੈਂ ਉਹ ਪੜ੍ਹਿਆ ਉਹਨਾਂ ਦਾ ਕਿ ਕਿਸੇ ਐਮਐਲਏ ਨੇ ਤੁਹਾਡੇ ਨੇ ਜੋ ਕੋਈ ਪੱਥਰ ਲੱਗਿਆ ਸੀ ਇਹਦੇ ਵਾਸਤੇ ਹੀ, ਉਹ ਤੋੜਤਾ ਗੁੱਸੇ ਜਾ ਕੇ, ਉਹਨਾਂ ਨੇ ਗੁੱਸਾ ਕੱਢਿਆ ਬਿਊਰੋਕ੍ਰੇਸੀ ਤੇ। ਵੈਸੇ ਤਾਂ ਮੈਂ ਕਹਿਣਾ ਚਾਹੁੰਦਾ ਕਿ ਬਿਊਰੋਕ੍ਰੇਸੀ ਆਪਣੇ ਆਪ 'ਚ ਨਹੀਂ ਕੋਈ ਚੀਜ਼ ਹੁੰਦੀ, ਇੱਕ ਪੂਰੇ ਢਾਂਚੇ ਦੀ ਇੱਕ ਇੰਪੋਰਟੈਂਟ ਉਹਦਾ ਪੁਰਜਾ ਹੁੰਦਾ। ਮੈਂ ਬੜੀ ਸਪਸ਼ਟ ਗੱਲ ਕਰਨੀ ਚਾਹੁੰਦਾ ਕਿ ਪੰਜਾਬ ਦੇ ਅੰਦਰ ਲੋਕਾਂ ਨੇ ਬੜੀ ਆਸ ਦੇ ਨਾਲ ਟ੍ਰੈਡੀਸ਼ਨਲ ਪਾਰਟੀਆਂ ਨੂੰ ਰਿਜੈਕਟ ਕਰਕੇ ਨਵੀਂ ਪਾਰਟੀ ਲਿਆਂਦੀ ਸੀ। ਬੜੇ ਅਫਸੋਸ ਦੀ ਗੱਲ ਹੈ ਕਿ ਐਮਐਲਏ ਤੋਂ ਲੈ ਕੇ ਚੇਅਰਮੈਨਾਂ ਤੋਂ ਲੈ ਕੇ ਮੰਤਰੀਆਂ ਤੱਕ ਐਵਰੀਵੇਅਰ ਲੋਕ ਨੇ ਜਿਹੜੇ ਜਿਹੜੇ ਚਾਹੁੰਦੇ ਸੀ ਕੁਝ ਹੋਊਗਾ, ਉਹ ਨਾ ਹੋ ਕੇ ਬਲਕਿ ਪੰਜਾਬ ਨੂੰ ਭ੍ਰਿਸ਼ਟਾਚਾਰੀ ਦੇ ਨਾਲ ਨੱਕੋ ਨੱਕ ਡੁਬੋ ਰੱਖਿਆ। ਇਹ ਲੋਕਾਂ ਵੱਲੋਂ ਆਮ ਹੀ ਸ਼ਿਕਾਇਤਾਂ ਆ ਰਹੀਆਂ ਨੇ ਜਿੱਥੇ ਜਿੱਥੇ ਸਾਡੀਆਂ ਜਥੇਬੰਦੀਆਂ, ਕੇਵਲ ਉੱਥੋਂ ਨਹੀਂ ਬਲਕਿ ਹਲੇ ਲੋਕਾਂ ਨੂੰ ਲੱਗਦਾ ਸੀ ਸ਼ਾਇਦ ਟਾਈਮ ਲੱਗੂਗਾ, ਲੇਕਿਨ ਢਾਈ ਸਾਲਾਂ ਦੇ ਅੰਦਰ ਅੰਦਰ ਜਿਹੜਾ ਇਸ ਕਿਸਮ ਦਾ ਆ ਗਿਆ ਵੀ ਪ੍ਰਾਪਰਟੀਆਂ ਤੇ ਬੇਨਾਮੀ ਰਜਿਸਟਰੀਆਂ ਕਰਾਈਆਂ ਜਾ ਰਹੀਆਂ ਨੇ, ਮੁਖਤਿਆਰਨਾਮੇ ਦਿੱਤੇ ਜਾ ਰਹੇ ਨੇ, ਇਹ ਜਿਹੜਾ ਸਾਰਾ ਇਸ ਸਰਕਾਰ ਦੇ ਅਧੀਨ ਮੰਤਰੀਆਂ ਤੇ ਅਫਸਰਾਂ ਵੱਲੋਂ ਕੀਤਾ ਜਾ ਰਿਹਾ ਬਹੁਤ ਹੀ ਨਿੰਦਣਯੋਗ ਹੈ। ਔਰ ਪੰਜਾਬ ਦੇ ਲੋਕਾਂ ਤੇ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਉਹ ਇਸ ਦੇ ਵਿਰੁੱਧ ਚੰਗਾ ਅੰਦੋਲਨ ਖੜਾ ਕਰਨਗੇ। ਅਸੀਂ ਰਲ ਕੇ ਉਹਦੇ 'ਚ ਅਗਵਾਈ ਕਰਾਂਗੇ, ਉਹਦੇ 'ਚ ਹਿੱਸਾ ਲਵਾਂਗੇ। ਔਰ ਇਹ ਚਾਹੇ ਪਾਣੀ ਦਾ ਮਸਲਾ, ਚਾਹੇ ਭ੍ਰਿਸ਼ਟਾਚਾਰੀ ਦਾ ਮਸਲਾ, ਚਾਹੇ ਉਹ ਭਾਈ ਭਤੀਜਾਵਾਦ ਦਾ ਮਸਲਾ ਹੈ, ਪੰਜਾਬ ਦੇ ਲੋਕ ਦੇਸ਼ 'ਚ ਸਭ ਤੋਂ ਜ਼ਿਆਦਾ ਸਮਝਦਾਰ ਨੇ, ਸਿਆਣੇ ਨੇ, ਚੇਤਨ ਨੇ ਔਰ ਜ਼ਰੂਰੀ ਇਹ ਲੜਾਈ ਹੈ ਜਿਹੜੀ ਵੱਡੇ ਪੱਧਰ ਤੇ ਵਧੂਗੀ ਤੇ ਅਸੀਂ ਜਿੱਤਾਂਗੇ।
ਮੇਰਾ ਨਾਮ ਜਸਕੀਰਤ ਸਿੰਘ ਹੈ ਜੀ।
ਅੱਜ ਅੱਜ ਜਿਹੜਾ ਮੋਰਚਾ ਸ਼ੁਰੂ ਕੀਤਾ ਗਿਆ ਹੈ, ਤੁਹਾਨੂੰ ਕੀ ਲੱਗਦਾ ਹੈ ਕਿੰਨਾ ਕੁ ਸ- ਲੋਕਾਂ ਨੂੰ ਜਾਗਰੂਕ ਕਰ ਸਕੋਗੇ?
ਦੇਖੋ, ਸਾਡੀਆਂ ਸੰਸਥਾਵਾਂ ਨਰੋਆ ਪੰਜਾਬ ਮੰਚ ਤੇ ਪਬਲਿਕ ਐਕਸ਼ਨ ਕਮੇਟੀ ਬੜੇ ਲੰਬੇ ਸਮੇਂ ਤੋਂ ਵਾਤਾਵਰਣ ਦੀ ਗੱਲ ਦੇ ਉੱਤੇ ਲੋਕਾਂ ਨੂੰ ਕੋਸ਼ਿਸ਼ ਕਰ ਰਹੀਆਂ ਸੀਗੀਆਂ, ਪਰ ਜਾਗਰੂਕਤਾ ਜਿਹੜੀ ਹੈ ਨਾ, ਉਹ ਇਸ ਤਰ੍ਹਾਂ ਦੇ ਸਮਾਗਮਾਂ ਨਾਲ ਹੀ ਜ਼ਿਆਦਾ ਹੁੰਦੀ ਹੈ। ਇਹ ਬਹੁਤ ਵੱਡੇ ਪੱਧਰ ਦਾ ਸਮਾਗਮ ਹੈ ਜਿਹਦੇ 'ਚ ਪੰਜਾਬ ਪੂਰਾ ਹੀ ਸ਼ਾਮਲ ਹੋ ਰਿਹਾ ਹੈ, ਤੇ ਜਦੋਂ ਪੂਰਾ ਪੰਜਾਬ ਉੱਠ ਕੇ ਆ ਜਾਵੇ ਤਾਂ ਫਿਰ ਜਾਗਰੂਕਤਾ ਤੋਂ ਗੱਲ ਬਹੁਤ ਅੱਗੇ ਚਲੀ ਜਾਂਦੀ ਹੈ, ਮਸਲਾ ਹੱਲ ਹੋਣ ਵੱਲ ਗੱਲ ਅੱਗੇ ਵੱਧ ਜਾਂਦੀ ਹੈ। ਤੇ ਉਮੀਦ ਕਰਦੇ ਹਾਂ ਕਿ ਸਿਰਫ ਜਾਗਰੂਕਤਾ ਹੀ ਨਹੀਂ ਹੋਏਗੀ, ਮਸਲਾ ਹੱਲ ਹੋਣ ਵੱਲ ਗੱਲ ਅੱਗੇ ਤੁਰੇਗੀ।
ਤੇ ਕੀ ਹੁਣ ਤੁਹਾਡਾ ਕੀ ਪਲੈਨਿੰਗ ਹੈ ਇੱਥੇ ਕੀ ਕਰਨਾ ਕੀ ਪ੍ਰਸ਼ਾਸਨ?
ਕਿੱਥੋਂ ਦੀ ਕਿੱਥੇ ਤੱਕ ਕਰ ਰਹੇ ਹੋ ਮਾਰਚ?
ਸਾਡੀ ਇੱਕ ਵਜੇ ਤੱਕ ਸਟੇਜ ਚੱਲੇਗੀ ਤੇ ਉਸ ਤੋਂ ਬਾਅਦ ਮਾਰਚ ਸ਼ੁਰੂ ਹੋਏਗਾ।
ਕਿੱਥੋਂ ਦੀ ਕਿੱਥੇ ਤੱਕ?
ਮਾਰਚ ਜਿਹੜਾ ਹੈ, ਇੱਥੋਂ ਵੇਰਕਾ ਮਿਲਕ ਪਲਾਂਟ ਤੋਂ ਲੈ ਕੇ ਤੇ ਭਾਈ ਬਾਲਾ ਜੀ ਚੌਂਕ ਸ਼ਹੀਦ ਕਰਤਾਰ ਕਰਤਾਰ ਸਿੰਘ ਜੀ ਦੇ ਬੁੱਤ ਤੱਕ ਜਾਊਗਾ ਤੇ ਉੱਥੇ ਜਾ ਕੇ ਸਮਾਪਤੀ ਹੋਏਗੀ।
ਕੱਲ ਗੋਗੀ ਸਾਹਿਬ ਨੇ, ਐਮਐਲਏ ਸਾਹਿਬ ਨੇ ਤੋੜਤਾ ਨਹੀਂ ਪਤਾ, ਤੁਹਾਨੂੰ ਕੀ ਲੱਗਦਾ ਹੈ ਕਿ ਇਹ ਮੁਲਾਜ਼ਮ ਅਫਸਰ ਕੰਮ ਨਹੀਂ ਕਰ ਰਹੇ?
ਦੇਖੋ, ਅਸੀਂ ਤਾਂ ਗੋਗੀ ਸਾਹਿਬ ਦਾ ਧੰਨਵਾਦ ਹੀ ਕਰ ਸਕਦੇ ਹਾਂ, ਕਿਉਂਕਿ ਆ ਮੈਨੂੰ ਲੱਗਦਾ ਦਸ ਵੀਹ ਪਰਸੈਂਟ ਦਾ ਇਕੱਠ ਉਹਨਾਂ ਕਰਕੇ ਵੱਧ ਗਿਆ ਹੁਣ। ਤੇ ਦੂਜੀ ਗੱਲ ਹੈ ਕਿ ਇੱਕ ਐਮਐਲਏ ਨੂੰ ਤਾਂ ਸਮਝ ਆਈ ਗੱਲ, ਬਾਕੀ ਇੱਕ ਸੌ ਸੋਲਾਂ ਰਹਿ ਗਏ ਹੈ। ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਵੀ ਸਮਝਾਉਣ ਦੀ, ਉਸ ਤੋਂ ਬਾਅਦ ਅਫਸਰਾਂ ਨੂੰ ਸਮਝਾਵਾਂਗੇ।
ਉਹ ਕਹਿੰਦੇ ਸਾਢੇ ਛੇ ਸੌ ਕਰੋੜ ਰੁਪਏ ਪਤਾ ਨਹੀਂ ਕਿੱਥੇ ਚਲੇ ਗਏ। ਸਾਢੇ ਛੇ ਸੌ ਕਰੋੜ ਕਹਿੰਦੇ ਕਾਂਗਰਸੀ ਕੋਲ ਕੰਪਨੀ ਖਾ ਗਈ ਕਹਿੰਦੇ।
ਦੇਖੋ, ਹੁਣ ਅਸੀਂ ਤਾਂ ਪਾਣੀ ਸਾਫ਼ ਕਰਾਉਣਾ ਹੈ ਔਰ ਜਿਨ੍ਹਾਂ ਨੂੰ ਅਸੀਂ ਜਿਤਾ ਕੇ ਭੇਜਿਆ ਉਹਨਾਂ ਤੋਂ ਹੀ ਕਰਾਉਣਾ ਹੈ। ਹੁਣ ਅਸੀਂ ਬਦਲਣੇ ਨਹੀਂ ਹੈਗੇ ਐਮਐਲਏ। ਜੇ ਗੋਗੀ ਸਾਹਿਬ ਨੂੰ ਬਹੁਤਾ ਜ਼ਿਆਦਾ ਲੱਗੇ ਤਾਂ ਫਿਰ ਛੱਡ ਦੇਣ ਆਪਣੀ ਸੀਟ ਤੇ ਰਿਜ਼ਾਈਨ ਕਰ ਦੇਣ, ਤੇ ਉਸ ਤੋਂ ਬਾਅਦ ਨਵਾਂ ਬੰਦਾ ਆ ਕੇ ਕਰ ਲਵੇ, ਕੁਝ ਕਰ ਸਕਦਾ ਹੈ, ਕਿਉਂਕਿ ਅਸੀਂ ਤਾਂ ਕੰਮ ਉਹਦੇ ਤੋਂ ਕਰਾਉਣਾ ਹੈ ਜਿਹਨੂੰ ਅਸੀਂ ਇਲੈਕਟ ਕੀਤਾ, ਜਿਹਨੂੰ ਅਸੀਂ ਨੁਮਾਇੰਦਾ ਚੁਣਿਆ ਹੈ। ਜੇ ਉਹ ਕੰਮ ਨਹੀਂ ਕਰ ਸਕਦੇ ਉਹਨਾਂ ਨੂੰ ਲੱਗਦਾ ਹੈ, ਤਾਂ ਫਿਰ ਗੱਲਾਂ ਕਰਨ ਨਾਲੋਂ ਚੰਗਾ ਕਿ ਰਸਤਾ ਖਾਲੀ ਕਰ ਦੇਣ, ਜਿਹੜਾ ਹੋਰ ਕੋਈ ਠੀਕ ਆਊਗਾ ਉਹ ਕਰ ਲਏਗਾ।
ਮੈਂ ਮੈਂ ਸਭ ਤੋਂ ਪਹਿਲਾਂ ਤੇ ਇਹ ਕਹੂੰਗਾ ਜੀ, ਬੜੇ ਦੁੱਖ ਦੀ ਗੱਲ ਹੈ ਕਿ ਦੋ ਢਾਈ ਸਾਲ ਪਹਿਲਾਂ ਜਦੋਂ ਸਰਕਾਰ ਚੁਣੀ ਗਈ ਹੈ, ਬਹੁਤ ਆਸ ਦੇ ਨਾਲ ਤੇ ਬਹੁਤ ਉਮੀਦ ਦੇ ਨਾਲ ਤੇ ਬਹੁਤ ਬਦਲਾਵ ਦੇ ਨਾਲ ਚੁਣਨ ਦੀ ਕੋਸ਼ਿਸ਼ ਕੀਤੀ ਗਈ ਸੀ। ਬਹੁਤ ਵੱਡੇ ਜਿਹੜੇ ਮਗਰਮੱਛ ਬੈਠੇ ਸੀ ਉਹਨਾਂ ਨੂੰ ਲਾਹਿਆ ਗਿਆ ਸੀਗਾ, ਪਰ ਅੱਜ ਦੋ ਸਾਲ ਬਾਅਦ ਲੋਕਾਂ ਨੂੰ ਸੜਕਾਂ ਤੇ ਬੈਠਣਾ ਪੈ ਰਿਹਾ। ਔਰ ਛੋਟੇ ਛੋਟੇ ਕੰਮ, ਮੈਂ ਨਹੀਂ ਸਮਝਦਾ ਬਹੁਤ ਵੱਡਾ ਕੰਮ ਹੈ। ਤੁਸੀਂ ਇੰਡਸਟਰੀ, ਮੈਂ ਕਿਸੇ ਦੇ ਵੀ ਉਲਟ ਨਹੀਂ ਆ, ਇੰਡਸਟਰੀ ਹੋਏਗੀ ਕਾਰੋਬਾਰ ਮਿਲੇਗਾ, ਪਰ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਨੋਰਮਸ ਜਿਹੜੇ ਨੇ, ਨਿਯਮ ਜਿਹੜੇ ਨੇ, ਉਹਨਾਂ ਦੀਆਂ ਧੱਜੀਆਂ ਉਡਾ ਦਿਓ। ਪਾਣੀ ਤੁਸੀਂ ਦਰਿਆਵਾਂ ਦਾ ਗੰਧਲਾ ਕਰ ਰਹੇ ਹੋ, ਸਾਡੇ ਸੂਬੇ ਦਾ ਮਾਹੌਲ ਖਰਾਬ ਕਰ ਰਹੇ ਹੋ, ਇੰਨੀਆਂ ਬਿਮਾਰੀਆਂ ਜਿਹੜੀਆਂ ਫੈਲ ਰਹੀਆਂ ਨੇ। ਅੱਜ ਮੇਰਾ ਖਿਆਲ ਹੈ ਕਿ ਪੂਰੇ ਇੰਡੀਆ ਦੇ ਵਿੱਚ ਸਭ ਤੋਂ ਵੱਧ ਜਿਹੜੇ ਹਸਪੀਟਲ ਹੋਣਗੇ ਉਹ ਪੰਜਾਬ ਦੇ ਵਿੱਚ ਹੋਣਗੇ। ਔਰ ਤੁਸੀਂ ਜਾ ਕੇ ਦੇਖੋ ਮੇਰੇ ਨਾਲ ਹੁਣੇ ਆਹ ਹਿਮਾਚਲ ਦਾ ਬਾਰਡਰ ਟੱਪ ਜੋ, ਡੇਢ ਡੇਢ ਸੌ ਕਿਲੋਮੀਟਰ ਤੱਕ ਤੁਹਾਨੂੰ ਵੱਡਾ ਹਸਪੀਟਲ ਨਹੀਂ ਮਿਲਦਾ। ਜੇ ਉੱਥੇ ਲੋਕ ਬਿਮਾਰ ਨਹੀਂ ਹੁੰਦੇ ਤੇ ਸਾਡੇ ਸੂਬੇ 'ਚ ਕਿਉਂ ਨੇ? ਸਾਨੂੰ ਇੱਕ ਉਲਝਾ ਕੇ ਰੱਖ ਦਿੱਤਾ ਗਿਆ, ਸਾਨੂੰ ਇਹਨਾਂ ਚੀਜ਼ਾਂ 'ਚ ਉਲਝਾ ਕੇ ਰੱਖ ਦਿੱਤਾ ਗਿਆ। ਇਹੋ ਜਿਹੇ ਮੁੱਦਿਆਂ ਦੇ ਉੱਤੇ ਸਾਨੂੰ ਧਰਨੇ ਦੇਣੇ ਪੈ ਰਹੇ ਨੇ, ਇਹੋ ਜਿਹੇ ਮੁੱਦਿਆਂ ਦੇ ਉੱਤੇ ਪਬਲਿਕ ਨੂੰ ਸੜਕਾਂ ਤੇ ਉਤਰਨਾ ਪੈ ਰਿਹਾ। ਬਹੁਤ ਡੁੱਬ ਕੇ ਮਰਨ ਵਾਲੀ ਗੱਲ ਹੈ। ਸਾਰ ਭਗਵੰਤ ਸਿੰਘ ਮਾਨ ਕਹਿੰਦੇ ਸੀ ਮੈਂ ਮਾਫੀਆ ਤੋੜਨਾ, ਸਾਰ ਭਗਵੰਤ ਸਿੰਘ ਮਾਨ ਕਹਿੰਦੇ ਸੀਗੇ ਮੈਂ ਮਤਲਬ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਪਹਿਲਾਂ ਸਾਡਾ ਪਾਣੀ ਤੇ ਸਾਫ਼ ਕਰਦੇ ਹੋ ਯਾਰ, ਤੁਸੀਂ ਗੱਲਾਂ ਕਿਹੜੀਆਂ ਕਰਦੇ ਹੋ? ਨਵੀਂ ਨਹਿਰ ਕੱਢਣ ਦੀਆਂ ਗੱਲਾਂ ਕਰਦੇ ਹੋ ਤੁਸੀਂ, ਉਹ ਨਵੀਂ ਨਹਿਰ ਬਾਅਦ ਚੋਂ ਕੱਢ ਲਿਓ, ਜਿਹੜੀਆਂ ਪਹਿਲਾਂ ਚੱਲਦੀਆਂ ਨੇ ਉਹਨਾਂ ਨੂੰ ਸਾਫ਼ ਕਰ ਲਓ। ਸੋ ਅੱਜ ਇਸ ਧਰਨੇ ਦੇ ਵਿੱਚ ਇਹਨਾਂ ਮੈਨੂੰ ਵੀ ਸੱਦਾ ਦਿੱਤਾ ਸੀਗਾ ਔਰ ਇੱਥੇ ਮੈਂ ਪਹੁੰਚਿਆ, ਜਿੱਥੇ ਕਿਤੇ ਵੀ ਇਹਨਾਂ ਨੂੰ ਲੋੜ ਹੈ ਇਹਨਾਂ ਦੇ ਨਾਲ ਖੜਾ।
ਕੱਲ ਐਮਐਲਏ ਨੇ ਅ, ਤੋੜਦਾ ਨਹੀਂ ਪੱਥਰ ਤੋੜਦਾ ਲੁਧਿਆਣੇ 'ਚ
ਮੈਂ ਕਹਿੰਦਾ ਵੀ ਕੰਮ ਨਹੀਂ ਹੋ ਰਿਹਾ ਬੁੱਢੇ ਨਾਲੇ ਤੇ, ਕੋਈ ਉਹਨਾਂ ਦੀ ਸਰਕਾਰ ਤੇ
ਉਹ ਕਹਿੰਦਾ ਕੰਮ ਨਹੀਂ ਹੋ ਰਿਹਾ।
ਮੇਰੀ ਨਜ਼ਰ ਦੇ ਵਿੱਚ ਬਹੁਤ ਘੱਟ ਐਮਐਲਏ ਸੀਗੇ ਜਿਹੜੇ ਇਹਨਾਂ ਦੇ ਜਿਨ੍ਹਾਂ ਨੂੰ ਮੈਂ ਕੋਈ ਠੀਕ ਸਮਝਦਾ ਸੀਗਾ, ਪਰ ਜੋ ਗੋਗੀ ਨੇ ਕੀਤਾ, ਜੋ ਗੋਗੀ ਐਮਐਲਏ ਨੇ ਕੀਤਾ, ਆ ਜ਼ਮੀਰ ਕਿਤੇ ਨਾ ਕਿਤੇ ਤੁਹਾਨੂੰ ਹਲੂਣ ਤੇ ਜਾਂਦਾ ਹੈ ਨਾ ਕਿ ਤੁਸੀਂ ਇੰਨੀ ਪਬਲਿਕ ਨੂੰ ਸ਼ਦਾਈ ਬਣਾਇਆ। ਜੇ ਤੁਸੀਂ ਪਬਲਿਕ ਨੂੰ ਰੱਬ ਰੂਪ ਮੰਨ ਲਓ, ਜੇ ਤੁਸੀਂ ਮੰਨ ਲਓ ਇਹ ਸੰਗਤ ਰੱਬ ਦਾ ਰੂਪ ਹੈ, ਤੁਹਾਡਾ ਦਿਲ ਹੀ ਨਹੀਂ ਕਰਦਾ ਇਹਨਾਂ ਨਾਲ ਝੂਠ ਬੋਲਣ ਲਈ। ਉਹਨਾਂ ਦਾ ਜ਼ਮੀਰ ਜਾਗਿਆ, ਉਹਨਾਂ ਨੇ ਉਪਰਾਲਾ ਕੀਤਾ। ਔਰ ਮੈਂ ਗੋਗੀ ਜੀ ਕੋਲ ਅੱਜ ਇਹ ਆਸ ਲੈ ਕੇ ਚੱਲਿਆ ਲੁਧਿਆਣੇ ਦੇ ਵਿੱਚੋਂ ਕਿ ਲੁਧਿਆਣੇ ਦੀਆਂ ਹੋਰ ਵੀ ਜਿਹੜੀਆਂ ਕੁਰੀਤੀਆਂ ਨੇ ਉਹ ਗੋਗੀ ਜਿਹੜੇ ਨੇ ਉਹ ਇਹਨੂੰ ਬਿਲਕੁਲ ਮੰਚ ਦੇ ਉੱਤੇ ਲੈ ਕੇ ਆਉਣਗੇ, ਉਹਨਾਂ ਨੂੰ ਉਜਾਗਰ ਕਰਨਗੇ।
ਸਾਢੇ ਛੇ ਸੌ ਕਰੋੜ ਸਾਢੇ ਛੇ ਸੌ ਕਰੋੜ ਰੁਪਏ ਲੱਗੇ ਸੀਗੇ, ਉਹ ਕਿੱਥੇ ਗਏ?
ਉਹ ਕਹਿੰਦੇ ਜੀ ਪੰਜ ਸੌ ਅਠਾਨਵੇਂ ਕਰੋੜ ਰੁਪਏ ਖਰਚ ਹੋ ਚੁੱਕਿਆ, ਉਹਦਾ ਹਿਸਾਬ ਕਿੱਥੇ ਹੈ?
ਖਾ ਗਏ ਕਿ
ਸਰਕਾਰ ਦੀ ਜਿਹੜੀ ਪਾਲਿਸੀ ਬਣ ਚੁੱਕੀ ਹੈ, ਮੈਨੂੰ ਦੁੱਖ ਹੈ ਇਸ ਗੱਲ ਦਾ ਕਿ ਸਹਿੰਦੇ ਬੰਦਿਆਂ ਨੂੰ ਲੁੱਟ ਲਓ ਤੇ ਗਰੀਬਾਂ ਦੇ ਵਿੱਚ ਵੰਡ ਦਿਓ ਤੇ ਉਹਨਾਂ ਨੂੰ ਮਗਰ ਲਾ ਲਓ, ਆਟਾ ਦਾਲ ਦੇ ਕੇ, ਬੱਤੀ ਫ੍ਰੀ ਦੇ ਕੇ। ਜੇ ਤੁਹਾਡੇ ਕੋਲ ਸੋਰਸ ਹੀ ਨਹੀਂ ਹੈਗੇ, ਜੇ ਤੁਹਾਡੇ ਕੋਲ ਸਾਧਨ ਹੀ ਨਹੀਂ ਹੈਗੇ, ਤੁਸੀਂ ਕਿਉਂ ਇਹੋ ਜਿਹੇ ਲਾਰੇ ਲਾ ਰਹੇ ਹੋ, ਕਿਉਂ ਇਹੋ ਜਿਹੇ ਕੰਮ ਕਰ ਰਹੇ ਹੋ? ਸਾਢੇ ਛੇ ਸੌ ਕਰੋੜ ਰੁਪਈਏ ਦਾ ਨੀਂਹ ਪੱਥਰ ਰੱਖਿਆ ਗਿਆ। ਮੈਂ ਤੁਹਾਨੂੰ ਗਰੰਟੀ ਨਾਲ ਕਹਿੰਦਾ, ਕਈ ਕਈ ਅਫਸਰਾਂ ਨੂੰ, ਕਈ ਮੁਲਾਜ਼ਮਾਂ ਨੂੰ ਤੇ ਤਿੰਨਾਂ ਤਿੰਨਾਂ ਮਹੀਨਿਆਂ ਤੋਂ ਤਨਖਾਹਾਂ ਨਹੀਂ ਮਿਲੀਆਂ। ਸਾਢੇ ਛੇ ਸੌ ਕਰੋੜ ਰੁਪਈਆ ਕਿੱਥੋਂ ਲਾ ਦੇਣਗੇ? ਸਿਰਫ ਬੋਰਡਾਂ ਦੇ ਉੱਤੇ ਨਜ਼ਰ ਆਉਣ ਵਾਲੀ ਸਰਕਾਰ ਹੈ, ਸਿਰਫ ਬੋਰਡਾਂ ਦੇ ਉੱਤੇ ਦਿਸ ਰਿਹਾ, ਥੱਲੇ ਜ਼ਮੀਨੀ ਹਕੀਕਤ ਕੁਝ ਵੀ ਨਹੀਂ ਹੈਗੀ।
ਪੈਸਾ ਤਾਂ ਸੈਂਟਰ ਦਾ ਲੱਗਾ ਹੋਇਆ।
ਅਮਰੂਦ।
ਸੈਂਟਰ ਦੀ ਸਕੀਮ ਦੇ ਤਹਿਤ ਪੈਸਾ ਲੱਗਿਆ ਵਾ।
ਸੈਂਟਰ ਤੁਸੀਂ ਦੇਖੋ, ਮੈਨੂੰ ਪੰਜਾਬ 'ਚ ਪੂਰੇ ਦੇ ਵਿੱਚ ਕੋਈ ਹਾਈਵੇ ਪ੍ਰੋਜੈਕਟ ਦੱਸਦਾ ਚੱਲਦਾ ਦੱਸ ਦਿਓ। ਸੈਂਟਰ ਦੀ ਤੇ ਪੰਜਾਬ ਗਵਰਨਮੈਂਟ ਦੀ ਗਿਣੀ ਮਿੱਥੀ ਸਾਜ਼ਿਸ਼ ਹੈ। ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ, ਪੰਜਾਬ ਨੂੰ ਕ੍ਰਿਮੀਨਲ ਦਿਖਾਇਆ ਜਾ ਰਿਹਾ। ਪੰਜਾਬ ਦੇ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਖਬਰਾਂ ਨੇ ਉਹ ਸੈਂਟਰ ਵੱਲੋਂ ਛਪਵਾਈਆਂ ਜਾਂਦੀਆਂ ਨੇ ਕਿ ਪੰਜਾਬ ਦੇ ਹਾਲਾਤ ਮਾੜੇ ਨੇ, ਇੱਥੇ ਮਾਫੀਆ ਹੈਗਾ ਵੀ ਹੈ, ਪਰ ਇਸ ਲੈਵਲ ਦੇ ਉੱਤੇ ਨਹੀਂ ਕਿ ਤੁਸੀਂ ਸਾਡੇ ਸਾਰੇ ਫੰਡ ਹੀ ਬੰਦ ਕਰ ਦਿਓ।
ਇੱਕ
ਤਾਂ ਲੱਗਦਾ ਕਿ ਅੱਜ ਜਿਹੜਾ ਕਾਲੇ ਪਾਣੀ ਦਾ ਮੋਰਚਾ ਖੋਲਿਆ ਗਿਆ, ਇੱਕ ਮੀਲ ਪੱਥਰ ਸਾਬਤ ਹੋਏਗਾ ਲੋਕਾਂ ਨੂੰ ਜਗਾਉਣ ਵਾਸਤੇ।
ਇੱਕ ਸਾਲ ਲੱਗਾ ਸੀ ਜੀ, ਡੇਢ ਸਾਲ ਕਿਸਾਨ ਮੋਰਚੇ ਨੂੰ ਫਤਿਹ ਹੁੰਦਿਆਂ। ਮੈਂ ਕਹਿਣਾ ਚਾਹੁੰਦਾ ਕਿ ਅੰਨੀ ਬੋਲੀ ਸਰਕਾਰ ਹੈ ਜਿਨ੍ਹਾਂ ਨੂੰ ਅਸੀਂ ਚੁਣ ਲਿਆ। ਲੈਕਚਰ ਇਹਨਾਂ ਦੇ ਬਹੁਤ ਬਹੁਤ ਸੋਹਣੇ ਹੁੰਦੇ ਨੇ, ਭਗਵੰਤ ਮਾਨ ਨੂੰ ਗੱਲਾਂ ਬਹੁਤ ਆਉਂਦੀਆਂ। ਜੇ ਉਹਦੇ ਬਾਰੇ ਮੈਂ ਕਹਿ ਲਵਾਂ ਨਾ ਕਿ ਤੁਹਾਡੀ ਪਹਿਲਾਂ ਹਾਲਤ ਕੀ ਸੀ, ਤੇਰੇ ਐਮਐਲਏਆਂ ਦੀ ਕੀ ਹਾਲਤ ਸੀ, ਤੇਰੇ ਮੰਤਰੀਆਂ ਦੀ ਕੀ ਹਾਲਤ ਸੀ, ਉਹ ਕਹਿੰਦੇ ਆ ਨਾ ਕਿ ਭਾਸ਼ਣ ਵਿੱਚ ਹੈ ਦੇਸ਼ ਦੀ ਚਿੰਤਾ, ਭਾਸ਼ਣ ਵਿੱਚ ਹੈ ਦੇਸ਼ ਦੀ ਚਿੰਤਾ, ਆਸ਼ਿਕ ਕੁਰਸੀ ਮਾਲਦੇ ਹੋ, ਮਿਲ ਗਈ ਹੈ ਮਖਮਲ ਦੀ ਰਜਾਈ, ਲਾਇਕ ਤੇ ਤਰਪਾਲ ਦਿਓ, ਤਰਪਾਲ ਓੜਨ ਵਾਲੇ ਤੁਸੀਂ ਲੋਕ।
ਪੰਨਾ ਜੀ, ਲੱਗਦਾ ਪੰਦਰਾਂ ਤਰੀਕ ਨੂੰ ਬੰਨ ਲਾਉਣ ਦੀ ਤਿਆਰੀ ਜਿਹੜੀ ਆ ਮੁਕੰਮਲ ਹੋ ਰਹੀ ਹੈ।
ਕਿਹੜੇ ਵਾਲੀ ਜੀ?
ਆਪ ਬੰਨ ਜਿਹੜਾ ਲਗਾਇਆ ਜਾ ਰਿਹਾ ਹੈ।
ਮੈਂ ਇੱਕ ਚੀਜ਼ ਕਹਿਣਾ ਜੀ, ਇਹ ਟੈਕਨੀਕਲੀ ਜਿੱਥੇ ਵੀ ਇਹ ਕੰਮ ਦੇਖ ਕੇ ਕੀਤਾ ਜਾਵੇ ਤਾਂ ਜੋ ਲੋਕਾਂ ਦੇ ਵਿੱਚ ਵੀ ਸਾਡੀ ਨੈਗੇਟਿਵਿਟੀ ਨਾ ਜਾਵੇ। ਮੈਂ ਇਹ ਗੱਲ ਕਹਿਣੀ ਚਾਹੁੰਦਾ, ਜੋ ਵੀ ਤੁਸੀਂ ਬੰਨ ਲਾਉਣੇ ਨੇ, ਜੋ ਵੀ ਜਿਹੜੀਆਂ ਫੈਕਟਰੀਜ਼ ਪਾਣੀ ਸੁੱਟਦੀਆਂ ਨੇ।
ਕਾਲੇ ਪਾਣੀਆਂ ਦਾ ਮੋਰਚਾ ਸਾਡੀ ਜਿਹੜਾ ਜੀਵਨ ਦਾ ਹੱਕ ਆ, ਜਿਹੜਾ ਸਾਨੂੰ ਮਿਲਿਆ ਹੋਇਆ ਆ, ਇਹ ਲੜਾਈ ਉਹਦੀ ਆ। ਅੱਜ ਪੰਜਾਬ ਦੇ ਬੱਚੇ ਗੁੜਤੀ ਦੇ ਵਿੱਚ ਵੀ ਉਹਨਾਂ ਨੂੰ ਤੇਜ਼ਾਬ ਮਿਲ ਜਾਂਦਾ ਆ, ਉਹਨਾਂ ਨੂੰ ਕੈਮੀਕਲ ਮਿਲ ਰਿਹਾ ਹੈ। ਸਾਡੇ ਸਾਰੇ ਦਰਿਆ ਪਲੀਤ ਹੋ ਗਏ ਆ, ਸਾਡਾ ਪੀਣ ਵਾਲਾ ਪਾਣੀ ਖੋਲਿਆ, ਸਾਡੇ ਦਰਿਆ ਖੋਲੇ, ਤੇ ਸਰਕਾਰਾਂ ਕਹਿੰਦੀਆਂ ਨੇ ਵੀ ਅਸੀਂ ਬਾਰ-ਬਾਰ ਨਹਿਰਾਂ ਦਰਿਆ ਸਾਫ਼ ਕਰਾ ਦਿੰਨੇ ਆ। ਇਹਨਾਂ ਦੇ ਐਮਐਲਏ ਇਹ ਗੱਲ ਨਹੀਂ ਕਰਦੇ ਵੀ ਅਸੀਂ ਡਿੱਗਣੋਂ ਬੰਦ ਕਰਨਾ ਆ, ਇਹ ਗੱਲ ਨਹੀਂ ਕਹਿੰਦੇ ਵੀ ਇਹ ਜ਼ਹਿਰ ਡਿੱਗਣੀ ਨਹੀਂ ਚਾਹੀਦੀ। ਉਹ ਕਹਿੰਦੇ ਜ਼ਹਿਰ ਡਿੱਗੂਗੀ ਅਸੀਂ ਸਾਫ਼ ਕਰ ਦਿਆਂਗੇ, ਨਹੀਂ ਸਾਫ਼ ਕਰਾਂਗੇ ਅਫਸਰਾਂ ਨੂੰ ਗਾਲਾਂ ਕੱਢ ਦਿਆਂਗੇ। ਪਰ ਉਹ ਇਸ ਗੱਲ ਤੇ ਨਹੀਂ ਆਉਂਦੇ ਵੀ ਪੰਜਾਬ ਦੇ ਲੋਕਾਂ ਦਾ ਪੀਣ ਵਾਲਾ ਪਾਣੀ ਸਾਫ਼ ਹੋਣਾ ਚਾਹੀਦਾ। ਉਹ ਕਹਿੰਦੇ ਜੇ ਤੇ ਕੱਪੜਾ ਰੰਗਣਾ ਆ ਤੇ ਫੇਰ ਸਾਫ਼ ਪਾਣੀ ਚਾਹੀਦਾ, ਪਰ ਜੇ ਤੁਹਾਡੇ ਜਵਾਕ ਨੇ ਪਾਣੀ ਪੀਣਾ ਆ ਤੇ ਤੁਸੀਂ ਗੰਦਾ ਮੰਦਾ ਪੀ ਲਓ। ਇਹ ਮੋਰਚਾ ਇਸ ਬੇਅਦਬੀ ਦੇ ਖਿਲਾਫ ਹੈ ਜਿਹੜੀ ਪੰਜਾਬ ਦੇ ਨਹਿਰਾਂ ਦੀ ਤੇ ਪੰਜਾਬ ਦੀ ਜਿਹੜੀ ਪੁਸ਼ਤ ਜਿਹੜੀ ਇਕੋਸਾਈਡ ਹੋਇਆ, ਸਾਡੀ ਨਸਲਕੁਸ਼ੀ ਹੋਈ ਆ। ਅਸੀਂ ਆਪਣੇ ਦਰਿਆ ਜਿਹੜੇ ਆ ਹੁਣ ਬਚਾਉਣੇ ਨੇ, ਅਸੀਂ ਵਾਪਸ ਲੈਣੇ ਨੇ ਇਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਸਾਡਾ ਪੀਣ ਵਾਲਾ ਪਾਣੀ ਪੱਤਣ ਦਾ ਵੀ ਖੋਲਿਆ ਤੇ ਦਰਿਆਵਾਂ ਦਾ ਵੀ ਖੋਲਿਆ।
ਤੁਹਾਨੂੰ ਲੱਗਦਾ ਨਹੀਂ ਕੱਲ ਗੋਗੀ ਸਾਹਿਬ ਨੇ ਪੱਥਰ ਤੋੜਦਾ ਸੜਕ ਤੇ ਤੋੜ ਪ੍ਰੋਜੈਕਟ ਦਾ
ਲੱਗਦਾ ਬੁੱਢੇ ਨਾਲੇ ਦਾ ਕੰਮ ਨਹੀਂ ਹੋ ਪਾ ਰਿਹਾ।
ਉਹਨਾਂ ਨੇ ਤਾਂ ਕੱਲ ਜਿਹੜੇ ਬੰਦੇ ਸਾਡੇ ਪਾਣੀਆਂ ਨੂੰ ਗੰਦਾ ਕਰਨ ਡਏ ਆ, ਕੱਲ ਵੀ ਉਹਨਾਂ ਨੇ ਨਾ ਉਧਰ ਨੂੰ ਮੂੰਹ ਕੀਤਾ ਨਾ ਉਂਗਲ ਕੀਤੀ। ਉਹ ਕਹਿੰਦੇ ਆ ਵੀ ਜਿਹੜੇ ਅਫਸਰ ਤਾਂ ਜਿਹੜੇ ਲੋਕ ਸਾਫ਼ ਕਰਦੇ ਆ ਉਹ ਚੰਗੀ ਤਰ੍ਹਾਂ ਨਹੀਂ ਸਾਫ਼ ਕਰਦੇ। ਮੈਂ ਗੋਗੀ ਨੂੰ ਪੁੱਛਣਾ ਚਾਹੁੰਦਾ ਵੀ ਕੀ ਜਿਹੜੇ ਸਫਾਈ ਸੇਵਕ ਆ, ਜਿਹੜੇ ਇਹਨਾਂ ਦਰਿਆਵਾਂ ਨੂੰ ਜਿਨ੍ਹਾਂ ਦੀ ਡਿਊਟੀ ਆ ਸਾਫ਼ ਕਰਨ ਦੀ, ਕੀ ਇਹ ਉਹ ਜ਼ਿੰਮੇਦਾਰ ਹੈ ਜਾਂ ਉਹ ਜ਼ਿੰਮੇਦਾਰ ਆ ਜਿਹੜੇ ਵਿੱਚ ਸੁੱਟਦੇ ਆ? ਜਦੋਂ ਕੋਈ ਬੰਦਾ ਜਿਹੜੇ ਸੀਵਰ ਦੇ ਵਿੱਚ ਕੈਮੀਕਲ ਪੈਂਦਾ ਆ, ਤੁਸੀਂ ਉਹਨੂੰ ਕਿਹੜੇ ਕੱਪੜੇ ਪਾਉਣ ਨੂੰ ਦਿੰਦੇ ਹੋ ਵੀ ਉਹ ਸਾਫ਼? ਉਹ ਕੋਈ ਉਹਨੂੰ ਰਬੜ ਦੇ ਕੋਈ ਸੂਟ ਨਹੀਂ ਮਿਲਦੇ, ਉਹ ਉਸੇ ਹੀ ਗੰਦੇ ਪਾਣੀ ਦੇ ਵਿੱਚ ਵੜਦਾ ਆ। ਹੁਣ ਤੁਸੀਂ ਚਾਹੁੰਦੇ ਆ ਵੀ ਉਹ ਉਹਦਾ ਚਿਹਰਾ ਵੀ ਚੱਲੇ? ਇਹ ਬਹੁਤ ਗਲਤ ਗੱਲ ਆ। ਪੰਜਾਬ ਦੇ ਹਰ ਤਬਕੇ ਨਾਲ ਧੱਕਾ ਆ ਔਰ ਸਭ ਤੋਂ ਵੱਡਾ ਧੱਕਾ ਉਹਨਾਂ ਦੇ ਨਾਲ ਆ ਜਿਨ੍ਹਾਂ ਦੀ ਡਿਊਟੀ ਇਹਨਾਂ ਗਟਰਾਂ ਨੂੰ ਸਾਫ਼ ਕਰਨ ਦੀ ਲਾਈ ਜਾਂਦੀ ਹੈ। ਇਹ ਤਾਂ ਨਹੀਂ ਹੋਣਾ ਚਾਹੀਦਾ।
ਮੋਰਚਾ ਅੱਜ ਦੇ ਅੱਗੇ ਤੋਂ ਅਗਲੀ ਰਣਨੀਤੀ ਕੀ ਹੈ?
ਅਸੀਂ ਇਸ ਕਾਲੇ ਪਾਣੀ ਨੂੰ ਬੰਨ ਮਾਰਾਂਗੇ ਪੰਦਰਾਂ ਸਤੰਬਰ ਨੂੰ ਆਪ ਜਾ ਕੇ। ਅਮਨਦੀਪ ਸਿੰਘ ਬੈਂਸ।
ਡਾਕਟਰ ਡਾਕਟਰ ਦਲਵਿੰਦਰ ਸਿੰਘ ਗਰੇਵਾਲ। ਐਕਚੁਅਲੀ ਇਹ ਸਾਰਾ ਕੁਝ ਬੰਦ ਹੋ ਸਕਦਾ ਜੇ ਸਰਕਾਰ ਚਾਹੇ ਤਾਂ, ਔਰ ਜੇ ਪੋਲੂਸ਼ਨ ਕੰਟਰੋਲ ਬੋਰਡ ਚਾਹੇ ਤਾਂ, ਪਰ ਇਹ ਕਰਦੇ ਨਹੀਂ ਹੈ। ਮੈਂ ਇੱਥੇ ਇੱਕ ਸਟੂਡੈਂਟ ਦੀ ਪੀ ਐਚ ਡੀ ਕਰਵਾਈ ਹੈ, ਬੁੱਢਾ ਨਾਲਾ ਤੇ ਇੱਕ ਸ੍ਰੀਲੰਕਾ ਦਾ ਦਰਿਆ ਕਲਾਨੀ ਰਿਵਰ, ਉਹ ਪੀ ਐਚ ਡੀ ਦਾ ਸਟੂਡੈਂਟ ਸੀਗਾ। ਉੱਥੇ ਮੈਂ ਜਾ ਕੇ ਦੇਖਿਆ ਕਿ ਉੱਥੇ ਪੱਚੀ ਫੈਕਟਰੀਆਂ ਦਰਿਆ ਦੇ ਨਾਲ ਨਾਲ ਨੇ, ਇੱਕ ਇੰਚ ਨਹੀਂ ਦਰਿਆ ਦੇ ਵਿੱਚ ਜਾਂਦਾ। ਉਹ ਜਿੱਥੇ ਜਿਹੜੀ ਜਿੱਥੋਂ ਪਾਣੀ ਨਿਕਲਦਾ ਖਰਾਬ, ਉਸੇ ਫੈਕਟਰੀ ਨੂੰ ਬੰਦ ਕਰਵਾ ਦਿੰਦੇ ਆ ਇੱਕ ਮਿੰਟ ਦੇ ਵਿੱਚ। ਇੱਥੇ ਤਕਰੀਬਨ ਤੀਹ ਫੈਕਟਰੀਆਂ ਨੇ ਜਿਨ੍ਹਾਂ ਚੋਂ ਗੰਦਾ ਪਾਣੀ ਨਿਕਲ ਰਿਹਾ ਔਰ ਇੰਨਾ ਤੇਜ਼ਾਬੀ ਪਾਣੀ ਨਿਕਲ ਰਿਹਾ, ਇੰਨਾ ਭਾਰਾ ਪਾਣੀ ਨਿਕਲ ਰਿਹਾ ਔਰ ਇੰਨਾ ਜ਼ਹਿਰੀਲਾ ਪਾਣੀ ਨਿਕਲ ਰਿਹਾ ਜਿਹਨੂੰ ਰੋਕ ਹੀ ਨਹੀਂ ਰਹੇ ਹੈ। ਕਿ ਸੀ ਟੀ ਪੀ ਦੇ ਨਾਂ ਦੇ ਉੱਤੇ ਰੋਕਣ ਦੀ ਕੋਸ਼ਿਸ਼ ਕਰਦੇ ਆ, ਕੁਝ ਨਹੀਂ ਹੋ ਰਿਹਾ। ਨਾ ਕੋਈ ਪੋਲੂਸ਼ਨ ਦਾ ਚੈੱਕ ਹੁੰਦਾ ਹੈ, ਖਾਸ ਕਰਕੇ ਟਿਊਬਵੈੱਲ ਘਰਾਂ ਉੱਥੇ ਫੈਕਟਰੀਆਂ ਵਿੱਚ ਡਾਇਰੈਕਟ ਕਰਕੇ ਉਹਦੇ ਵਿੱਚ ਹੀ ਗੰਦਾ ਪਾਣੀ ਪਾਈ ਜਾਂਦੇ ਆ। ਉਹ ਸਾਡੀ ਧਰਤੀ 'ਚ ਵੀ ਆਈ ਜਾਂਦਾ, ਸਾਡੇ ਘਰਾਂ 'ਚ ਵੀ ਆਈ ਜਾਂਦਾ। ਮੈਂ ਚੈੱਕ ਕੀਤਾ, ਇੱਕ ਹਜ਼ਾਰ ਤੱਕ ਚਲਿਆ ਗਿਆ। ਇੰਨਾ ਡੈਡਲੀ ਪਾਣੀ ਹੈ ਜਿਹੜਾ ਅਸੀਂ ਪੀਵਾਂਗੇ। ਜੇ ਅਸੀਂ ਇੱਦਾਂ ਚੱਲਦਾ ਰਿਹਾ ਆ ਹੋਰ ਦਸਾਂ ਸਾਲਾਂ ਨੂੰ ਸਾਡੇ ਬੰਦੇ ਸਾਰੇ ਜ਼ਹਿਰੀਲੇ ਹੋ ਜਾਣਗੇ। ਪਾਣੀ ਤਾਂ ਉੱਦਾਂ ਵੀ ਖਤਮ ਹੋ ਰਿਹਾ, ਜਿਹੜਾ ਹੈ ਉਹ ਵੀ ਜ਼ਹਿਰੀਲਾ ਪਾਣੀ ਹੈ, ਤਾਂ ਇੱਥੇ ਬੀਆਬਾਨ ਬਣ ਜਾਏਗਾ ਇਹ ਅਗਰ ਅਸੀਂ ਹੁਣ ਕੁਝ ਨਹੀਂ ਕੀਤਾ ਤਾਂ। ਇਹ ਸਾਨੂੰ ਸਾਰਿਆਂ ਨੂੰ ਰਲ ਕੇ ਪਹਿਲਾਂ ਤਾਂ ਉਹਨਾਂ ਫੈਕਟਰੀਆਂ ਨੂੰ ਬੰਦ ਕਰਨਾ ਪਏਗਾ ਜਿਹੜਾ ਜ਼ਹਿਰੀਲਾ ਪਾਣੀ ਵਿੱਚ ਛੱਡਦੇ ਨੇ, ਔਰ ਦੂਜਾ ਸਾਨੂੰ ਸਰਕਾਰ ਨੂੰ ਟਾਈਟ ਕਰਨਾ ਚਾਹੀਦਾ ਹੈ ਕਿ ਇਹੋ ਜਿਹਾ ਇਹਨੂੰ ਜਾਂ ਤਾਂ ਪੱਕਾ ਕਰੇ ਜਾਂ ਛੱਤ ਵਾਲਾ ਕਰੇ, ਕੀਤਾ ਜਾ ਸਕਦਾ ਹੈ। ਸੱਤ ਸੌ ਕਰੋੜ ਪਹਿਲਾਂ ਪੈਸਾ ਖਰਚ ਹੋ ਰਿਹਾ, ਕਿੱਥੇ ਗਿਆ ਉਹਦਾ ਵੀ ਕੋਈ ਪਤਾ ਨਹੀਂ ਹੈ ਪੈਸੇ ਦਾ ਹਿਸਾਬ ਕਿਤਾਬ। ਹੁਣ ਜਿਹੜੇ ਜੋ ਪ੍ਰੋਪਗੈਂਡਾ ਕਰਦੇ ਨੇ ਅਸੀਂ ਆਹ ਕਰਤਾ ਆਹ ਕੀਤਾ, ਕੁਝ ਨਹੀਂ ਹੋਇਆ। ਮੈਂ ਖੁਦ ਜਾ ਕੇ ਦੇਖ ਕੇ ਆਇਆ। ਇਹਨਾਂ ਨੂੰ ਚਾਹੀਦਾ ਕੁਝ ਨਾ ਕੁਝ ਜ਼ਮੀਨ ਤੇ ਕਰਨ, ਜੇ ਜ਼ਮੀਨ ਤੇ ਨਹੀਂ ਕਰਨਗੇ ਤਾਂ ਕੁਝ ਨਹੀਂ ਹੋਣ ਵਾਲਾ।
ਤੋ ਇਹ ਲਗਾਤਾਰ ਪਿਛਲੇ ਪੈਂਤੀ ਚਾਲੀ ਸਾਲ ਤੋਂ ਸਾਡੇ ਦਰਿਆਵਾਂ ਦੇ ਵਿੱਚ ਹਜ਼ਾਰਾਂ ਡਾਈਂਗ ਫੈਕਟਰੀਆਂ, ਡੈਰੀਆਂ ਦਾ, ਪੂਰੇ ਲੁਧਿਆਣੇ ਦਾ ਸੀਵਰੇਜ ਦਾ ਪਾਣੀ ਜਿਹੜਾ ਸਾਨੂੰ ਜ਼ਹਿਰਾਂ ਪਾ ਕੇ, ਯੂਰੇਨੀਅਮ ਵਰਗੇ ਕੈਮੀਕਲ ਪਾ ਕੇ ਘੱਟੋ ਘੱਟ ਪੂਰਾ ਦੱਖਣ ਮਾ ਦੱਖਣੀ ਮਾਲਵਾ ਤੇ ਗਾਹਾਂ ਰਾਜਸਥਾਨ ਤੱਕ ਦੇ ਲੋਕ ਜਿਹੜੇ ਇਸ ਪਾਣੀ ਨਾਲ ਮਰ ਰਹੇ ਨੇ। ਲੋਕਾਂ ਦੇ ਵਿੱਚ ਇੰਨਾ ਬੁਰਾ ਹਾਲ ਆ, ਪਿੰਡਾਂ 'ਚ ਗਏ ਆ, ਘੱਟੋ ਘੱਟ ਅੱਸੀ ਪਰਸੈਂਟ ਲੋਕਾਂ ਨੂੰ ਕਾਲਾ ਪੀਲੀਆ ਤੇ ਕੈਂਸਰ ਹੋ ਚੁੱਕਿਆ। ਪਰ ਇੱਥੇ ਡਰਾਮੇ ਕਰ ਰਿਹਾ ਇੱਥੋਂ ਦਾ ਐਮਐਲਏ ਗੋਗੀ, ਇੱਕ ਨੀਂਹ ਪੱਥਰ ਪੱਟ ਕੇ। ਨੀਂਹ ਪੱਥਰ ਪੱਟਣ ਨਾਲ ਗੱਲ ਨਹੀਂ ਬਣਨੀ, ਪੱਟਣੀਆਂ ਪਾਈਪਾਂ ਪੱਟੋ ਜਿਹੜੀਆਂ ਬੁੱਢੇ ਦਰਿਆ 'ਚ ਪੈਂਦੀਆਂ ਨਾ, ਸਤਲੁਜ 'ਚ ਪੈਂਦੀਆਂ, ਕਰਨੀਆਂ ਫੈਕਟਰੀਆਂ ਬੰਦ ਕਰੋ, ਡੈਰੀਆਂ ਬੰਦ ਕਰੋ, ਉਹ ਸੀਵਰੇਜ ਦਾ ਪਾਣੀ, ਜ਼ਹਿਰ ਪਾਣੀ ਬੰਦ ਕਰੋ। ਆਹ ਡਰਾਮੇ ਨਹੀਂ ਵੀ ਅਸੀਂ ਨੀਂਹ ਪੱਥਰ ਪੱਟਤਾ ਜੀ। ਉਹ ਕਹਿੰਦਾ ਕਿ ਮੇਰੀ ਪ੍ਰਸ਼ਾਸਨ ਨਹੀਂ ਸੁਣਦਾ, ਫਿਰ ਤੂੰ ਐਮਐਲਏ ਕਹਿੰਦਾ ਅਸਤੀਫਾ ਦੇ, ਘਰੇ ਬੈਠ।
ਉਹ ਕਹਿੰਦਾ ਸਾਡਾ ਮੁੱਖ ਮੰਤਰੀ ਦਾ ਪੂਰਾ ਧਿਆਨ ਹੈ। ਮੁੱਖ ਮੰਤਰੀ ਦੇ ਕੋਲੇ ਚੁਟਕਲੇ ਆ, ਕਹਾਣੀਆਂ ਨੇ, ਡਰਾਮੇਬਾਜ਼ੀ ਤੋਂ ਇਲਾਵਾ ਕੱਖ ਨਹੀਂ। ਰੋਜ਼ ਪੰਜਾਬ 'ਚ ਗੋਲੀਆਂ ਚੱਲਦੀਆਂ, ਕੱਲ੍ਹ ਕਨਾਰੀ ਪਰਿਵਾਰ ਦੇ ਘਰੇ ਗੋਲੀਆਂ ਆ ਕੇ ਮਾਰ ਗਏ। ਰੋਜ਼ ਪੰਜਾਬ ਦੇ ਵਿੱਚ ਹਜ਼ਾਰ ਮਤਲਬ ਕਿ ਗਿਣਤੀ ਦਰਜਨਾਂ ਦੇ ਹਿਸਾਬ ਨਾਲ ਚਿੱਟੇ ਨਾਲ ਮੁੰਡੇ ਮਰ ਰਹੇ ਆ। ਅਸੀਂ ਕਿੰਨੇ ਚਾਲੀ ਸਾਲ ਤੋਂ ਲੈ ਕੇ ਅਸੀਂ ਆ ਯਾਰਾਂ ਪੀ ਕੇ ਪਾਣੀ 'ਚ ਮਰ ਰਹੇ ਹਾਂ। ਪ੍ਰਵਾਸ ਹੋ ਰਿਹਾ, ਪੰਜਾਬ ਉੱਜੜ ਰਿਹਾ, ਖਤਮ ਹੋ ਰਿਹਾ ਚਾਰ ਚੁਫੇਰੋਂ ਪੰਜਾਬ। ਪਰ ਇਹ ਪੰਜਾਬ ਦਾ ਨੀਰੋ ਆ, ਨੀਰੋ। ਰੋਮ ਸੜਦਾ ਬਲਦਾ ਸੀ, ਨੀਰੋ ਬੰਸਰੀ ਵਜਾਉਂਦਾ ਸੀ। ਅੱਜ ਪੰਜਾਬ ਸੜ ਬਲ ਰਿਹਾ, ਮਰ ਰਿਹਾ। ਇਹ ਚੁਟਕਲੇ ਕਹਾਣੀਆਂ ਤੋਂ ਇਲਾਵਾ ਬੰਦੇ ਦੇ ਪੱਲੇ ਕੱਖ ਨਹੀਂ। ਗੱਪ ਰੋੜੀ ਜਾਂਦਾ, ਚਾਰ ਗਾਲਾਂ ਬਾਦਲਾਂ ਨੂੰ, ਚਾਰ ਗਾਲਾਂ ਕਾਂਗਰਸੀਆਂ ਨੂੰ। ਇਹ ਤੋਂ ਇਲਾਵਾ ਹਜ਼ਾਰਾਂ ਲੋਕ ਜਿਹੜੇ ਆਏ ਆ, ਇਹ ਉਹ ਮੁੱਖ ਮੰਤਰੀ ਆ ਤੇਜੇ ਰਹੇਲੇ ਪਿੰਡ ਗਿਆ ਸੀ ਫਾਜ਼ਿਲਕਾ ਦੇ ਕੋਲੇ। ਇਹ ਉਹ ਮੁੱਖ ਮੰਤਰੀ ਧਰਾਂਗ ਵਾਲੇ ਪਿੰਡ ਗਿਆ ਸੀ ਮਲੋਟ ਦੇ ਕੋਲੇ, ਜਿੱਥੇ ਕਹਿੰਦਾ ਸੀ ਆਹ ਦੇਖੋ ਲੋਕ ਜ਼ਹਿਰ ਨਾਲ ਮਰ ਰਹੇ ਆ। ਇਹ ਉਹ ਮੁੱਖ ਮੰਤਰੀ ਜਿਹੜਾ ਕਹਿੰਦਾ ਸੀਗਾ ਫੈਕਟਰੀਆਂ ਥੱਲੇ ਜ਼ਹਿਰਾਂ ਪਾਉਂਦੀਆਂ ਨੇ। ਅੱਜ ਕੀ ਗੱਲ, ਮੋਟਾ ਚੜਾਵਾ ਚੜ ਗਿਆ ਕਿ ਦਿੱਲੀ ਤੋਂ ਕੋਈ ਫੋਨ ਆ ਗਿਆ, ਅੱਖਾਂ ਮੀਚ ਲੀਆਂ। ਅੱਜ ਕਿਉਂ ਬੰਦ? ਅੱਜ ਕਿਉਂ ਲੋਕਾਂ ਨੂੰ ਹਾਲਾਤਾਂ 'ਚ ਛੱਡਿਆ ਹੋਇਆ? ਕੋਈ ਗੱਲ ਨਹੀਂ ਭਗਵੰਤ ਸਿਆਂ, ਇੰਨਾ ਡਰ, ਇੰਨਾ ਖੌਫ ਪਹਿਲੀ ਵਾਰੀ ਹੋਇਆ ਇਤਿਹਾਸ ਦੇ ਵਿੱਚ ਕਿ ਇੱਕ ਮੁੱਖ ਮੰਤਰੀ ਬੁਲਟ ਪ੍ਰੂਫ ਸ਼ੀਸ਼ੇ ਦੇ ਵਿੱਚ ਪੰਦਰਾਂ ਅਗਸਤ ਨੂੰ ਭਾਸ਼ਣ ਦੇ ਰਿਹਾ, ਜਿਹੜਾ ਕਹਿੰਦਾ ਮੈਂ ਸੱਥਾਂ ਜਾ ਕੇ ਬਹਿ ਜਾਂਦਾ, ਮੈਂ ਲੋਕਾਂ ਨਾਲ ਬੈਠਦਾ, ਮੈਂ ਤਾਂ ਸਾਡੀਆਂ ਸਰਕਾਰਾਂ ਸੱਥਾਂ ਚੱਲਣਗੀਆਂ। ਉਹ ਬੰਦਾ ਅੱਜ ਇੰਨਾ ਖੌਫ ਖਾ ਰਿਹਾ, ਜਿਹੜਾ ਕਹਿੰਦਾ ਸੀਗਾ ਕਿ ਜੇ ਡਰ ਲੱਗਦਾ ਪੋਲਟਰੀ ਫਾਰਮ ਖੋਲ ਲਓ, ਕਾਰਖਾਨੇ ਖੋਲ ਲਓ, ਹੋਰ ਕੰਮ ਕਰ ਲਓ। ਤੈਨੂੰ ਇੰਨਾ ਡਰ ਆਪਣੇ ਲੋਕਾਂ ਤੋਂ, ਕਿਉਂਕਿ ਤੂੰ ਝੂਠਾ ਸਿਰ ਦਾ ਪਖੰਡਬਾਜ਼ ਜਾਂ ਡਰਾਮੇਬਾਜ਼ ਆ। ਸੋ ਪਰ ਇਹ ਬਾਈ ਅੱਜ ਵੱਡਾ ਰੋਹ ਮਾਰਚ ਹੈ। ਅਗਲੇ ਮਹੀਨੇ ਸਤੰਬਰ ਦੇ ਵਿੱਚ ਹਰ ਹਾਲ ਦੇ ਵਿੱਚ ਬੁੱਢੇ ਦਰਿਆ ਨੂੰ ਬੰਨ ਮਾਰਾਂਗੇ ਤੇ ਜ਼ਹਿਰਾਂ ਨੂੰ ਬੰਨ ਮਾਰਾਂਗੇ। ਇਹ ਬਹੁਤ ਹੋ ਗਿਆ ਹੁਣ।
ਲੱਖਾ ਸਿਧਾਣਾ ਜਿੰਦਾਬਾਦ।
ਹਾਂਜੀ,
ਅੱਜ ਜਿਹੜਾ ਆਗਾਜ਼ ਕੀਤਾ ਗਿਆ, ਸਤਿ ਸ੍ਰੀ ਅਕਾਲ।
ਇੱਕ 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 ਮਿੰਟ,
ਇੱਕ ਮਿੰਟ, ਇੱਕ ਮਿੰਟ। ਜਿਹੜਾ ਤੁਹਾਡੇ ਵੱਲੋਂ ਆਗਾਜ਼ ਕੀਤਾ ਗਿਆ, ਏਦਾਂ ਹੀ ਚੱਲਦਾ ਰਹੇਗਾ?
ਬਿਲਕੁਲ। ਅਸੀਂ ਅੱਠ ਸਾਲ ਤੋਂ ਲਗਾਤਾਰ ਲੜ ਰਹੇ ਹਾਂ, ਸੋਲਾਂ ਤੋਂ ਲੈ ਕੇ ਬੁੱਢੇ ਦਰਿਆ ਤੋਂ। ਉੱਥੇ ਕਦੇ ਸਮਾਂ ਹੁੰਦਾ ਸੀ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਕੁਲਤਾਰ ਸੰਧਵਾਂ ਵੀ ਸਾਡੇ ਨਾਲ ਖੜਦੇ ਰਹੇ ਆ, ਵੀਡੀਓ ਬਣਾਉਂਦੇ ਰਹੇ ਆ ਕੇ। ਕੋਈ ਸਮਾਂ ਸੀਗਾ ਆ ਸਾਰੇ ਆਸੂ ਵਰਗੇ ਬੋਲਦੇ ਰਹੇ, ਆਸੂ ਊਸੂ ਵਰਗੇ ਵੀ ਰਾਜਨੀਤੀ ਕਰਦੇ ਰਹੇ, ਰਵਨੀਤ ਬਿੱਟੂ ਵੀ ਰਾਜਨੀਤੀ ਕਰਦਾ ਰਿਹਾ, ਐਮਪੀ ਹੈ ਲੁਧਿਆਣੇ ਦਾ, ਐਮਪੀ ਦਾ ਨਹੀਂ ਹਰ ਗਿਆ, ਰਾਜਾ ਵੜਿੰਗ ਐਮਪੀ ਹੈ ਜਿਹੜਾ ਪਾਰਲੀਮੈਂਟ ਦੇ ਵਿੱਚ ਜਾ ਕੇ ਸ਼ਰੇਆਮ ਇਹ ਗੱਲ ਕਹਿ ਰਿਹਾ ਕਿ ਫੈਕਟਰੀਆਂ ਲੱਗਣੀਆਂ ਚਾਹੀਦੀਆਂ ਨੇ। ਯਾਰ ਤੁਹਾਡੇ ਸਾਹਮਣੇ ਇੱਕ ਪਾਸੇ ਤੁਹਾਡੀ ਜ਼ਿੰਦਗੀ ਆ, ਇੱਕ ਪਾਸੇ ਮੌਤ ਹੈ, ਇੱਕ ਪਾਸੇ ਪੈਸਾ, ਇੱਕ ਪਾਸੇ ਜ਼ਿੰਦਗੀ ਆ, ਤੁਸੀਂ ਕਿਹਨੂੰ ਚੁਣੋਗੇ, ਜਾਨ ਵਾਲਾ ਜਹਾਨ ਆ?
ਇਹ ਗੰਦਾ ਨਾਲਾ ਹੁਣ ਸਾਫ਼ ਹੋ ਕੇ ਰਹੇਗਾ?
ਇਹ ਗੰਦਾ ਨਾਲਾ ਹਰ ਹਾਲ ਸਾਫ਼ ਹੋਊਗਾ ਤੇ ਜਾਂ ਫਿਰ ਅਸੀਂ ਜੇਲ੍ਹਾਂ ਜਾਵਾਂਗੇ, ਗੱਲ ਇੱਕੋ ਹੀ ਹੋਊਗੀ।